ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ Punjab ਦੇ ਵਿੱਚ ਜਿਹੜਾ ਹੈ ਪ੍ਰਵਾਸੀਆਂ ਵਾਲਾ ਮੁੱਦਾ ਬਹੁਤ ਜ਼ੋਰੋ ਸ਼ੋਰ ਦੇ ਵਿੱਚ ਹੈ। ਪਰ ਦੇਖੋ ਜੀ, ਗਲਤੀਆਂ ਆਪਣੀਆਂ ਵੀ ਨੇ, ਠੀਕ ਹੈ। ਆਪਾਂ ਜਦੋਂ ਕਿਸੇ ਨੂੰ ਆਪਣੇ ਘਰ ਦੇ ਵਿੱਚ ਬਹੁਤੀ ਜਗ੍ਹਾ ਦੇ ਦਾਂਗੇ ਨਾ, ਠੀਕ ਹੈ, ਉਹ ਸਾਡੇ ਸਿਰ ਤੇ ਸਵਾਰ ਹੋ ਜਾਏਗਾ। ਮੈਂ ਕੱਲ੍ਹ ਇੱਕ ਨਾ ਵੀਡੀਓ ਵੇਖਣ ਡਿਆ ਸੀਗਾ। ਉਹ ਵੀਡੀਓ ਦੇ ਵਿੱਚ ਨਾ ਬੰਦਾ ਦੱਸਣ ਡਿਆ ਸੀਗਾ, ਹੈ ਕਲਿੱਪ ਜਿਹਾ ਸੀਗਾ ਆਪਣਾ, ਤਕਰੀਬਨ 1-1 ਮਿੰਟ ਦਾ ਕਲਿੱਪ ਸੀ, ਉਹ ਮੈਂ ਵੇਖਣ ਡਿਆ ਸੀ। ਉਹਨੇ ਕਿਹਾ ਸੀ ਕਿਸੇ ਦੇ ਘਰ ਨਾ ਆਪਣਾ ਕੰਮ ਕਰਦਾ ਸੀ ਆਪਣਾ ਪ੍ਰਵਾਸੀ ਭਈਆ, ਕਿਸੇ ਦੇ ਘਰ ਕੰਮ ਕਰਦਾ ਸੀਗਾ। ਭਈਏ ਨੇ ਮੰਗੀ ਛੁੱਟੀ ਤੇ ਉਹਨੇ ਕਿਹਾ, ਨਹੀਂ, ਫਸਲ ਦਾ ਟਾਈਮ ਹੈ, ਛੁੱਟੀ ਹੈ ਨਾ, ਤੂੰ ਛੁੱਟੀ ਅੱਗੇ ਅੱਗੇ ਜਾ ਕੇ ਲੈ ਲਵੀਂ, ਠੀਕ ਹੈ, ਪਰ ਆ ਹੁਣ ਆਪਾਂ ਕੰਮ ਨਿਬੇੜ ਲਈਏ। ਭਈਏ ਨੇ ਉਹਦੀ ਉਹ ਗੱਲ ਇੰਨੀ ਕੁ ਆਪਣੇ ਦਿਮਾਗ ਦੇ ਉੱਤੇ ਸਵਾਰ ਕੀਤੀ ਨਾ, ਠੀਕ ਹੈ, ਉਹ ਇੱਕ ਦੋ ਦਿਨ ਲੰਘੇ ਕਰਕੇ ਭਈਏ ਨੇ ਉਹਨੂੰ, ਆਪਣਾ ਜੱਟ ਜ਼ਿਮੀਂਦਾਰ ਜਿਹੜਾ ਸੀ, ਉਹਨੂੰ ਬੁਲਾਇਆ ਕਿ ਚਲ ਆ ਆਪਣਾ ਡੇਰੇ ਤੇ ਬਹਿੰਦੇ ਹਾਂ ਜਾ ਕੇ। ਡੇਰੇ ਤੇ ਬਹਿ ਕੇ ਖੈਰ ਉਹਨਾਂ ਨੇ ਸ਼ਰਾਬ ਸ਼ਰੂਬ ਵੀ ਪੀਤੀ। ਸ਼ਰਾਬ ਪੀ ਕੇ ਉੱਥੇ ਉਹਨੇ ਗੋਸ਼ਤ ਗੂਸ਼ਤ ਵੀ ਬਣਾ ਲਿਆ। ਗੋਸ਼ਤ ਬਣਾ ਕੇ ਹੁਣ ਉਹ ਗੋਸ਼ਤ ਖਾਂਦਾ ਪਿਆ, ਗੋਸ਼ਤ ਦੇ ਵਿੱਚ ਹੱਡੀ ਆਈ ਤੇ ਹੱਡੀ ਲੰਬੀ ਆ ਗਈ। ਉਹ ਨਾ ਇੱਕ ਦਫਾ ਤੇ ਨਾ ਜੱਟ ਪਰੇਸ਼ਾਨ ਹੋਇਆ ਕਿ ਯਾਰ, ਆਹ ਹੱਡੀ ਗੋਸ਼ਤ ਦੇ ਵਿੱਚ ਹੁੰਦੀ ਤੇ ਨਹੀਂ ਹੈ, ਇਹ ਕਿਸ ਤਰ੍ਹਾਂ ਦੀ ਹੱਡੀ ਮੇਰੇ ਮੂੰਹ 'ਚ ਆ ਗਈ ਹੈ, ਠੀਕ ਹੈ। ਤੇ ਬਾਅਦ ਦੇ ਵਿੱਚੋਂ ਪਤਾ ਚੱਲਿਆ ਕਿ ਉਸ ਪ੍ਰਵਾਸੀ ਨੇ ਉਹਦਾ ਮੁੰਡਾ ਮਾਰ ਕੇ ਨਾ ਛੋਟਾ, ਉਹਦਾ ਹੀ ਉਹਨੂੰ ਗੋਸ਼ਤ ਖਵਾ ਦਿੱਤਾ।
ਓਏ ਹੋਏ ਹੋਏ ਹੋਏ, ਅੱਲਾ ਮਾਫ ਕਰੇ।
ਮਤਲਬ ਕਿ ਇਹ ਇਸ ਲੈਵਲ ਤੇ ਖੋਤੀ ਦੇ ਬੱਚੇ ਇਸ ਲੈਵਲ ਤੱਕ ਪਹੁੰਚ ਜਾਂਦੇ ਨੇ, ਠੀਕ ਹੈ। ਦੇਖੋ, ਮਤਲਬ ਕਿ ਇਹ ਤੁਸੀਂ, ਮੈਂ ਹਰ ਇੱਕ ਨੂੰ ਬੁਰਾ ਨਹੀਂ ਕਹਿੰਦਾ, ਮੈਂ ਹਰ ਇੱਕ ਨੂੰ ਭੈੜਾ ਨਹੀਂ ਕਹਿੰਦਾ।
ਸਿਰਫ ਇੱਕ ਛੁੱਟੀ ਨਾ ਦੇਣ ਦੀ ਵਜ੍ਹਾ ਤੋਂ ਏਡੀ ਕਾਰ ਕੱਢੀ।
ਕਈ ਆਉਂਦੇ ਨੇ, ਸੀਜ਼ਨਲ ਆਉਂਦੇ ਨੇ, ਪੂਰੀ ਪੂਰੀ ਫੈਮਲੀਆਂ ਦੇ ਨਾਲ ਆਉਂਦੇ ਨੇ। ਆ ਕੇ ਆਪਣਾ ਝੋਨਾ ਵੱਢਿਆ, ਝੋਨਾ ਵੱਢ ਕੇ ਆਪਣਾ ਜਿਹੜਾ 15-20 ਦਿਨ ਮਹੀਨਾ ਲੱਗਿਆ ਲਾ, ਜਿਵੇਂ ਆਪਣੇ ਸਮੇਂ ਚੋਣੀਆਂ ਵਾਲੇ ਹੁੰਦੇ ਨੇ, ਠੀਕ ਹੈ, ਚੋਣੀਆਂ ਚੁਗਦੇ ਨੇ ਜਿਹੜੇ, ਮਤਲਬ ਕਿ ਉੱਧਰ ਜ਼ਿਆਦਾ ਝੋਨਾ ਲਾਉਂਦੇ ਨੇ, ਠੀਕ ਹੈ।
ਜਿਵੇਂ ਸਾਡੇ ਇੱਥੇ ਆਉਂਦੇ ਨੇ। ਚੋਨੀਆਂ ਆਉਂਦੇ ਨੇ, ਚੋਨੀਆਂ ਆਉਂਦੀਆਂ ਨੇ। ਹਾਂ।
ਉਹ ਆਉਂਦੇ ਨੇ, ਉਹ ਝੋਨਾ ਕਰਕੇ ਆਪਣਾ ਨਿਜ਼ਾਮ ਕਰ ਕੁਰ ਕੇ ਉਹ ਮਹੀਨੇ ਬਾਅਦ ਜਿਹੜੀ ਆਪਣਾ ਉਜਰਤ ਬਣੀ, ਉਜਰਤ ਲੈ ਕੇ ਆਪਣੀ ਚਲੇ ਗਏ।
ਹਾਂ, ਉਹ ਲੈ ਕੇ ਵਾਪਸ। ਹਾਂ, ਮਤਲਬ ਕੁਛ ਫਸਲ ਲਈ ਲਈ ਤੇ ਕੁਛ ਪੈਸੇ ਲਈ ਲੈ ਕੇ ਤੇ ਆਪਣੇ ਘਰਾਂ ਨੂੰ।
ਕੁਛ ਕੁਛ ਐਸੇ ਬੰਦੇ ਨੇ ਕਿ ਜਿਹੜੇ ਹੈਗੇ ਨੇ ਕ੍ਰਿਮੀਨਲ, ਠੀਕ ਹੈ। ਇਹ ਯੂਪੀ ਵਾਲੇ ਪਾਸੋਂ ਸਮਝ ਲਓ ਇਹਨਾਂ ਤੇ FIRਆਂ ਹੁੰਦੀਆਂ ਨੇ, ਠੀਕ ਹੈ। ਇਹ ਉਧਰੋਂ ਵਾਂਟਡ ਹੁੰਦੇ ਨੇ, ਇਹ ਸਿੱਧੇ Punjab ਵੱਲ ਨੂੰ ਆਉਂਦੇ ਨੇ, ਠੀਕ ਹੈ। Punjab ਵੱਲ ਨੂੰ ਆਉਂਦੇ ਨੇ, ਫਿਰ Punjab ਦੇ ਵਿੱਚ ਘਰ ਲੈ ਲੈਣਗੇ ਕਿਰਾਏ ਦੇ ਉੱਤੇ ਜਾਂ ਕਮਰੇ ਕਿਰਾਏ ਤੇ ਲੈ ਕੇ, ਠੀਕ ਹੈ। ਦੇਖੋ ਜੀ, ਉਹਦੇ 'ਚ ਕਸੂਰ ਵੀ ਆਪਣਾ ਕਿ ਅਸੀਂ ਥੋੜ੍ਹੇ ਜਿਹੇ ਪੈਸਿਆਂ ਵਾਸਤੇ ਨਾ, ਠੀਕ ਹੈ, ਓਪਰੇ ਬੰਦੇ ਨੂੰ ਘਰ ਦੇ ਦਿੰਦੇ ਹਾਂ, ਠੀਕ ਹੈ। ਨਾ ਉਹਦੀ ਕੋਈ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਨਾ ਕੋਈ ਪਤਾ ਉਹਦਾ ਅੱਗਾ ਕੀ ਤੇ ਉਹਦਾ ਪਿੱਛਾ ਕੀ, ਠੀਕ ਹੈ। ਫਿਰ ਆ ਕੇ ਉਹਨਾਂ ਦਾ ਆਧਾਰ ਕਾਰਡ ਵੀ ਬਣਦਾ ਹੈ, ਠੀਕ ਹੈ। ਇੱਥੇ ਫਿਰ ਆ ਕੇ ਉਹਨਾਂ ਦਾ ਵੋਟ। ਅੱਛਾ, ਤੁਸੀਂ ਦੇਖੋ ਹੁਣ Punjab ਦੇ ਵਿੱਚ ਕਿੰਨਾ ਵੱਡਾ ਮੁੱਦਾ ਹੋਇਆ ਹੈ, ਠੀਕ ਹੈ। ਉਹ ਮੁੰਡਾ ਜਿਹੜਾ ਛੋਟਾ ਬੱਚਾ ਸੀਗਾ, ਠੀਕ ਹੈ, ਹਰਵੀਰ, ਠੀਕ ਹੈ।
ਹਰਵੀਰ।
ਕੋਈ ਪੋਲੀਟੀਸ਼ੀਅਨ ਦਾ ਬਿਆਨ ਸੁਣਿਆ ਜੇ? ਠੀਕ ਹੈ। ਕਿਸੇ ਸਿਆਸਤਦਾਨ ਨੇ ਕੋਈ ਬਿਆਨ ਦਿੱਤਾ? ਠੀਕ ਹੈ। ਕਿਸੇ Punjab ਦੀ ਗਵਰਨਮੈਂਟ ਨੇ ਕੋਈ ਬਿਆਨ ਦਿੱਤਾ?
ਕਿਉਂ ਨਹੀਂ ਦਿੱਤਾ?
ਨਹੀਂ ਦਿੱਤਾ ਕਿ ਮੇਰਾ ਵੋਟ ਬੈਂਕ ਖਰਾਬ ਹੋਏਗਾ, ਠੀਕ ਹੈ।
ਬਿਲਕੁਲ।
ਕਿਉਂ?
ਆਪਣੇ ਵੋਟ ਵਾਸਤੇ ਕਿਸੇ ਦੀ ਬੱਚੇ ਦੀ ਜਾਨ ਦੀ ਉਹਨਾਂ ਨੇ ਉਹ ਕਰ ਲਈ ਆ।
ਹੁਣ ਇਸ ਟਾਈਮ ਮੈਂ ਕਹਿੰਦਾ ਵਾਧੂ ਤਾਦਾਦ ਦੇ ਵਿੱਚ ਜਿਹੜੇ ਨੇ ਨਾ ਪ੍ਰਵਾਸੀ ਜਾਣੇ ਸ਼ੁਰੂ ਹੋ ਗਏ ਨੇ, ਠੀਕ ਹੈ, Punjab ਛੱਡਣਾ ਸ਼ੁਰੂ ਹੋ ਗਏ ਨੇ।
ਅੱਛਾ, ਉਹਦੇ ਬੱਚੇ ਦੇ ਬਾਪ ਦੀ ਹਾਲਤ ਵੇਖੋ ਤੇ ਮਾਂ ਦੀ ਹਾਲਤ ਵੇਖੋ ਨਾ, ਤੇ ਤੁਸੀਂ ਯਕੀਨ ਨਹੀਂ ਕਰ ਸਕਦੇ।
ਅੱਲਾ,
ਉਹਨੂੰ ਵੇਖ ਕੇ ਨਾ ਇੱਕ ਵਾਰੀ ਇੰਝ ਹੁੰਦਾ ਕਿ ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ।
ਖੂਨ ਦੇ ਅਥਰੂ ਰੋਂਦਾ ਯਾਰ।
ਸਮਝ ਆਇਆ? ਜਿਨ੍ਹਾਂ ਦੇ ਬੱਚੇ ਨਹੀਂ ਨਾ, ਉਹ ਲੋਕੀ ਵੀ ਤੇ, ਲੇਕਿਨ ਜਿਨ੍ਹਾਂ ਦੇ ਬੱਚੇ ਨੇ ਨਾ, ਉਹ ਇਸ ਚੀਜ਼ ਨੂੰ ਫੀਲ ਕਰਦੇ ਨੇ।
ਬਿਲਕੁਲ ਜ਼ਾਹਰੀ ਗੱਲ ਹੈ।
ਫੀਲ ਕਰਕੇ ਉਸ ਜਗ੍ਹਾ ਤੇ ਆਪਣੇ ਆਪ ਨੂੰ ਕਦੀ ਧਰ ਕੇ ਵੇਖੋ। ਅੱਲਾ ਮਾਫ ਕਰੇ, ਅੱਲਾ ਮਾਫ ਕਰੇ, ਲੇਕਿਨ ਇਹ ਕਿ ਬੰਦਾ ਇੱਕ ਵਾਰੀ ਨਾ ਕੰਬ ਜਾਂਦਾ, ਰੂਹ ਕੰਬ ਜਾਂਦੀ ਹੈ।
ਓਏ ਹੋਏ ਹੋਏ, ਅੱਲਾ ਮਾਫ, ਤੋਬਾ ਤੋਬਾ।
ਤੇ ਜਿਹਨੇ ਇਹ ਹਰਕਤ ਕੀਤੀ ਆ, ਉਹਨੂੰ ਮਾੜੀ ਜਿੰਨੀ ਸ਼ਰਮ ਨਹੀਂ ਆਈ ਹੈ।
ਦੇਖੋ ਜੀ, ਅਸੀਂ ਕਹਿੰਦੇ ਆ ਕਿ ਨਿਜ਼ਾਮ, ਦੇਖੋ ਅਸੀਂ ਚਾਹੁੰਦੇ ਹਾਂ ਕਿ ਸਊਦੀ ਨਿਜ਼ਾਮ ਆਵੇ, ਠੀਕ ਹੈ, ਸਊਦੀ ਨਿਜ਼ਾਮ ਆਵੇ, ਖੂਨ ਦਾ ਬਦਲਾ ਖੂਨ, ਹੱਥ ਦਾ ਬਦਲੇ ਹੱਥ, ਠੀਕ ਹੈ। ਜਿਹੜਾ ਇਸ ਤਰ੍ਹਾਂ ਦੀ ਹਰਕਤ ਕਰੇ ਉਹਦਾ ਸਿਰ ਜੁਦਾ, ਤਨ ਤੋਂ ਜੁਦਾ, ਠੀਕ ਹੈ, ਉਹਦਾ ਲਾ ਦੋ, ਗਾਟਾ ਹੀ ਲਾ ਦੋ, ਠੀਕ ਹੈ।
ਕਰਮ।
ਪਰ ਗੱਲ ਕਰਨ ਦਾ ਮਕਸਦ ਹੈ ਕਿ ਹੁਣ ਬੜਾ ਫਰਕ ਪੈਣਾ, ਹੁਣ ਪੋਲੀਟੀਸ਼ੀਅਨਾਂ ਨੂੰ ਵੀ ਫਰਕ ਪੈਣਾ, ਠੀਕ ਹੈ, ਹੁਣ ਸਿਆਸਤਦਾਨਾਂ ਨੂੰ ਵੀ ਫਰਕ ਪੈਣਾ, ਕਿਉਂ? ਇਹਨਾਂ ਦਾ ਵੋਟ ਬੈਂਕ ਟੁੱਟਣਾ ਹੈ, ਠੀਕ ਹੈ। ਯਾਰ ਮੈਨੂੰ ਇਹ ਦੱਸ, ਅੱਛਾ ਉਹ ਯੋਗੀ ਹੈ ਨਾ, ਠੀਕ ਹੈ, ਮੈਂ ਯੋਗੀ ਦੀ ਗੱਲ ਛੋਟੀ ਜਿਹੀ ਤੁਹਾਨੂੰ ਆਪਣਾ ਸੁਣਾਉਣ ਲੱਗਾ। ਯੋਗੀ ਕੱਟਰ ਹਿੰਦੂ ਹੈ, ਠੀਕ ਹੈ, ਕੱਟਰ, ਬਟ ਉਹਨੇ ਇੱਕ ਕੰਮ ਚੰਗਾ ਇਹ ਕੀਤਾ ਹੈ, ਉਹਨੇ Punjab ਉੱਥੇ ਆਪਣੇ ਯੂਪੀ ਦੇ ਵਿੱਚ ਉਹਨੇ ਕ੍ਰਾਈਮ ਰੇਸ਼ੋ ਬਹੁਤ ਖਤਮ ਕਰਤੀ ਹੈ। ਅਗਰ ਹਿੰਦੂ ਕੋ ਭਈਆ ਕੋ ਪ੍ਰਵਾਸੀ ਜਿਹੜੇ ਨੇ, ਮਤਲਬ ਕਿ ਉਹ ਮਤਲਬ ਕਿ ਰੇਪਿਸਟ ਨੇ, ਚੋਰੀਆਂ ਕਰਦੇ ਨੇ, ਗੈਂਗ ਕਰਦੇ ਨੇ, ਅਗਲੇ ਨੇ ਸੂਹ ਨਹੀਂ ਲੱਗਣ ਦਿੱਤੀ ਤੇ ਅਗਲੇ ਨੇ ਵਿੱਚੋਂ ਵਿੱਚ ਫੜਕਾਤੇ ਨੇ।
ਹਾਂ,
ਕ੍ਰਾਈਮ ਰੇਸ਼ੋ ਉੱਥੇ ਬਹੁਤ ਜ਼ਿਆਦਾ ਘੱਟ ਹੋ ਗਈ ਹੈ, ਠੀਕ ਹੈ।
ਘਟ ਗਈ ਹੈ।
ਬਟ ਹੁਣ ਆਪਣੇ ਇੱਥੇ ਐਵੇਂ ਕਹੀਏ Nihang ਸਿੰਘ ਵੀ ਆਪਣੇ ਰੋਡਾਂ ਤੇ ਆ ਗਏ ਨੇ, ਉਹ ਵੀ ਬਾਹਰ ਨਿਕਲ ਆਏ ਨੇ। ਉਹ ਹੁਣ ਦੇਖੋ, ਗੱਲ ਕਰਨ ਦਾ ਮਕਸਦ ਇਹ ਵੇ ਕਿ ਅਗਰ ਇਹ ਅੱਜ ਇੱਕ ਨਾ ਹੋਇਆ ਨਾ ਤੇ ਕੱਲ ਦੂਸਰੇ ਨਾਲ ਵੀ ਹੋ ਸਕਦਾ, ਜੇ ਦੂਸਰੇ ਫਿਰ ਤੀਸਰੇ ਨਾਲ ਵੀ ਹੋਏਗਾ।
ਬਿਲਕੁਲ।
ਹੁਣ ਕਹਿਣ ਦਾ ਮਤਲਬ ਕਹਿੰਦੇ ਨੇ ਇਲਾਜ ਸੇ ਬਿਹਤਰ ਹੈ ਪਰਹੇਜ਼, ਠੀਕ ਹੈ। ਹੁਣ ਨੈਕਸਟ ਆਪਾਂ ਨੂੰ ਦੇਖੋ, ਬੱਚੇ ਆਪਾਂ ਘਰਾਂ ਚੋਂ ਕੱਢਣ ਤੋਂ ਡਰਦੇ ਪਏ ਆ, ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦੇ ਰਹੇ। ਕਿਉਂ? ਇੱਕ ਐਸਾ ਮਾਹੌਲ ਕ੍ਰੀਏਟ ਹੋ ਗਿਆ ਹੈ ਕਿ ਸਾਨੂੰ ਡਰ ਲੱਗਣਾ ਸ਼ੁਰੂ ਹੋ ਗਿਆ ਕਿ ਨਹੀਂ ਯਾਰ, ਠੀਕ ਹੈ ਜੀ। ਕਿਉਂ? ਉਸ ਮਾਂ ਪਿਓ ਕੋਲੋਂ ਪੁੱਛੋ, ਖੁਦਾ ਦੀ ਕਸਮ ਉਹਦੀ ਦੁਨੀਆ ਉਜੜ ਗਈ ਹੈ, ਠੀਕ ਹੈ, ਉਸ ਮਾਂ ਦੀ ਵੀ ਦੁਨੀਆ ਉਜੜ ਗਈ, ਉਸ ਪਿਓ ਦੀ ਵੀ ਦੁਨੀਆ ਉਜੜ ਗਈ ਹੈ।
ਬਿਲਕੁਲ।
ਜਦੋਂ ਉਹਨਾਂ ਦੀਆਂ ਤਸਵੀਰਾਂ, ਵੀਡੀਓ ਸਾਡੇ ਸਾਹਮਣੇ ਆਉਂਦੀ ਹੈ ਨਾ, ਖੁਦਾ ਦੀ, ਮੈਂ ਖੁਦ ਬਾਲ ਬੱਚੇਦਾਰ ਹਾਂ, ਠੀਕ ਹੈ, ਮੇਰੀ ਰੂਹ ਕੰਬਣਾ ਸ਼ੁਰੂ ਹੋ ਜਾਂਦੀ ਹੈ ਕਿ ਯਾਰ 5 ਸਾਲ ਦਾ ਬੱਚਾ, ਇੰਨੀ ਦਰਿੰਦਗੀ, ਇੰਨੀ ਦਰਿੰਦਗੀ। Nihang ਸਿੰਘਾਂ ਨੇ ਕਿਹਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਹੁਣ ਅਗਰ ਇਹੋ ਜਿਹਾ ਕੋਈ ਫੜ ਲਿਆ, ਠੀਕ ਹੈ, ਤੇ ਅਗਰ ਇਹ ਬੰਦਾ ਪੁਲਿਸ ਦੇ ਹੱਥੀਂ ਚੜਨ ਤੋਂ ਪਹਿਲੇ ਸਾਡੇ ਹੱਥੀਂ ਚੜ ਜਾਂਦਾ, ਠੀਕ ਹੈ, ਇਹ ਜ਼ਿੰਦਾ ਨਹੀਂ ਸੀ ਬਚਣਾ।
ਬਿਲਕੁਲ।
ਪਰ
ਹੋਣਾ ਵੀ ਇੰਝ ਹੀ ਚਾਹੀਦਾ ਸੀ, ਹੋਣਾ ਵੀ ਇੰਝ ਹੀ ਚਾਹੀਦਾ ਸੀ।
ਆਪਾਂ ਤਕਰੀਬਨ ਸਾਰੇ ਭੈਣ ਭਰਾ ਕਿਸਾਨ, ਮਤਲਬ ਬਿਲੋਂਗ ਕਰਦੇ ਹਾਂ ਕਿਸਾਨੀ ਤੋਂ, ਠੀਕ ਹੈ। ਕਿਸਾਨ ਬਹੁਤੀ ਆਪਣਾ ਜਿਹੜੇ ਕਾਂ ਲੋਕ ਹੈ ਨਾ, ਕਾਂ ਜਿਹੜੇ ਨੇ, ਕਾਂ ਫਸਲ ਤਬਾਹ ਕਰਦੇ ਨੇ। ਉਹਦੇ ਵਿੱਚ ਫਿਰ ਆਪਾਂ ਕੀ ਕਰੀਦਾ, ਆਪਾਂ ਇੱਕ ਅੱਧਾ ਕਾਂ ਮਾਰ ਕੇ ਨਾ ਜਾਂ ਦਰਖਤ ਨਾਲ ਟੰਗ ਦਈਦਾ ਤੇ ਜਾਂ ਤਾਰ ਨਾਲ ਲਮਕਾ ਦਈਦਾ। ਉਹਨੂੰ ਵੇਖ ਕੇ ਦੂਜੇ ਕਾਂ ਜਿਹੜੇ ਨੇ ਨਾ ਉਧਰ ਨੂੰ ਨਹੀਂ ਆਉਂਦੇ ਨੇ ਕਿ ਭਾਈ ਇੱਧਰ ਨੂੰ ਜਾਵਾਂਗੇ ਤੇ ਮਰਾਂਗੇ ਅਸੀਂ, ਠੀਕ।
ਉਸ ਫਸਲ ਵੱਲ ਜਾਣ ਦੀ ਹਿੰਮਤ ਨਹੀਂ ਕਰਦੇ।
ਇਦਾਂ ਹੀ ਤੁਹਾਨੂੰ ਦੋ ਚਾਰ ਪੰਜ ਸੱਤ ਕਾਂ ਟੰਗਣੇ ਪੈਣੇ ਨੇ, ਕਾਂ ਟੰਗੋਗੇ ਤੇ Punjab ਸੇਫ ਹੋਏਗਾ।
ਜਿਵੇਂ ਮੈਂ ਨਾ ਇੱਕ ਵੀਡੀਓ ਵੇਖਣ ਡਈ ਸਾਂ ਤੇ ਉਹਦੇ ਵਿੱਚ ਇੱਕ ਪਿੰਡ ਦਾ ਉਹਨਾਂ ਨੇ ਦਿਖਾਇਆ ਸੀ, ਇੱਕ ਪੰਚਾਇਤ ਇਕੱਠੀ ਹੋਈ ਸੀ ਤੇ ਉਹਨਾਂ ਨੇ ਇਹੀ ਕਿਹਾ ਸੀ, ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਹੁਣ ਸਾਡੇ ਪਿੰਡ ਓਪਰਾ ਬੰਦਾ ਆ ਕੇ ਨਹੀਂ ਰਹਿ ਸਕਦਾ। ਠੀਕ ਹੈ। ਔਰ ਦੂਸਰੀ ਗੱਲ ਇਹ ਹੈ ਕਿ ਅਗਰ ਕਿਸੇ ਬਹੁਤ ਹੀ ਵੱਡਾ ਜ਼ਿਮੀਂਦਾਰ ਹੈ, ਠੀਕ ਹੈ, ਉਹਨੂੰ ਲੱਗਦਾ ਕਿ ਮੇਰਾ ਕੰਮ ਪ੍ਰਵਾਸੀਆਂ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ, ਤੇ ਬਕਾਇਦਾ ਉਹਦੀ ਸ਼ਨਾਖਤੀ ਕਾਰਡ ਹੋਵੇ, ਉਹਦੀ ਆਇਡੈਂਟੀਟੀ ਕਾਰਡ ਹੋਵੇ, ਉਹ ਪੁਲਿਸ ਦੇ ਕੋਲ ਜਮ੍ਹਾਂ ਹੋਵੇ, ਪੁਲਿਸ ਉਹਦੀ ਵੈਰੀਫਿਕੇਸ਼ਨ ਕਰੇ। ਅਗਰ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਉਹਨੂੰ ਸਿਰਫ ਓਨੇ ਕੁ ਚਿਰ ਵਾਸਤੇ ਆਪਣੇ ਪਿੰਡ 'ਚ ਰੱਖੋ ਤੇ ਰੱਖ ਕੇ ਤੇ ਉਹਦੀ ਜ਼ਿੰਮੇਵਾਰੀ ਆਪ ਚੱਕੋ, ਨਹੀਂ ਤੇ ਉਸ ਚੀਜ਼ ਦੀ ਜ਼ਿੰਮੇਵਾਰੀ ਉਹ ਨਹੀਂ ਹੋਏਗਾ। ਇੰਜ ਦੇ ਉਹ ਬਿਆਨ ਲੈਂਦੇ ਸਨ।
ਮੈਂ ਤੇ ਇਸ ਹੱਕ ਦੇ ਵਿੱਚ ਵੀ ਨਹੀਂ ਆ। ਕੋਈ ਕੁਛ ਸਾਡਾ ਕਸੂਰ ਵੀ ਹੈ, ਕਿਉਂ ਸਾਡੇ ਜਿਹੜੀ punjabi ਨਵੀਂ ਯੂਥ ਹੈ ਨਾ, ਇਹ ਇੱਕ ਪੱਤਾ ਚੁੱਕ ਕੇ ਵੀ ਰਾਜ਼ੀ ਨਹੀਂ ਹੈ। ਠੀਕ ਹੈ, ਕਹਿਣ ਦਾ ਮਤਲਬ ਕਿ ਅਸੀਂ ਹੁਣ ਪਿੱਛੇ ਸਾਡੇ ਚੱਲ ਜਾਓ, ਸਾਡੇ ਜਿਹੜੇ ਦਾਦੇ ਪਰਦਾਦੇ ਉਹਨਾਂ ਨੂੰ ਚੱਲ ਜਾਓ ਨਾ, ਉਹ ਅਗਲੇ ਜ਼ਮੀਨ ਦਾ ਸੀਨਾ ਚੀਰ ਕੇ ਆਪ ਅਗਲੇ ਆਪਣੇ ਫਸਲ ਚੁੱਕਦੇ ਸੀਗੇ, ਆਪਣਾ ਕੰਮ ਆਪ ਕਰਦੇ ਸੀ। ਹੁਣ ਅਸੀਂ ਰੱਖ ਲਏ ਨੇ ਭਈਏ, ਭਈਏ ਭਾਈਜਾਨ ਇੰਜ ਘਰਮ ਚੌਧਰੀ ਬਣੇ ਹੋਏ ਨੇ, ਉਹ ਜ਼ਮੀਨਾਂ ਵੀ ਲੈਂਦੇ ਪਏ ਨੇ, ਘਰ ਵੀ ਲੈਂਦੇ ਪਏ ਨੇ। ਠੀਕ ਹੈ, ਫਿਰ ਇਹ ਵੇਖ ਕੇ ਕੱਲਾ ਆਈਏਗਾ। ਅਸੀਂ ਲੋਕਾਂ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਨਾ, ਚੌਧਰੀ ਲੋਕਾਂ ਨੇ ਉਹਨਾਂ ਨੂੰ ਬਹਾ ਕੇ ਆਪਣੇ ਡੇਰਿਆਂ ਤੇ ਬਹਾ ਲਿਆ। ਠੀਕ ਹੈ,
ਉਹ ਕੰਮ ਕਰ ਲੈਂਦੇ ਨੇ ਤੇ ਇਹਦੇ ਚ ਚੌਧਰੀ
ਪਤਾ ਨਹੀਂ ਚੱਲਦਾ ਕਿ ਭਾਈ ਉਹ ਕੀ ਕਰਦੇ ਪਏ ਨੇ। ਠੀਕ ਹੈ, ਹੁਣ ਦੇਖੋ, ਹੁਣ ਇੱਕ ਵਕੂਆ ਹੋਇਆ, ਠੀਕ ਹੈ, ਤੇ ਨਾਲ ਹੀ ਸਾਰਿਆਂ ਦੇ ਕੰਨ ਖੜੇ ਹੋ ਗਏ ਨੇ। ਬਟ ਹੁਣ Hoshiarpur ਸ਼ੁਰੂ ਹੋ ਗਿਆ ਕੰਮ। Hoshiarpur Nihang Singh ਜਿਹੜੇ ਨਾ ਉਸ ਬੱਚੇ ਦੇ ਕਤਲ ਤੋਂ ਬਾਅਦ ਉਹਨਾਂ ਨੇ ਤਿਆਰੀਆਂ ਕਰ ਦਿੱਤੀਆਂ ਕਿ ਪ੍ਰਵਾਸੀ ਜਿਹੜੇ ਨਾ ਹੁਣ ਇੱਥੇ ਨਹੀਂ ਰਹਿਣਗੇ।
ਨਹੀਂ ਰਹਿਣਗੇ। ਠੀਕ ਹੈ, ਬਾਕੀ ਅਸੀਂ ਇਹ ਵੀਡੀਓ ਵੇਖ ਲੈਂਦੇ ਹਾਂ, ਉਹਦੇ ਚ ਪਤਾ ਚੱਲਦਾ ਕੋਈ ਕੀ ਗੱਲਬਾਤ ਕਰਨ ਡਏ ਨੇ, ਗੱਲਬਾਤ ਕਰਕੇ ਫਿਰ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ।
ਅੱਛਾ, ਜਦੋਂ ਇਸ ਬੱਚੇ ਦੀ ਤਸਵੀਰ ਅੱਖਾਂ ਦੇ ਸਾਹਮਣੇ ਆਉਂਦੀ ਹੈ ਨਾ, ਇਕੱਲਾ ਮੈਂ ਇੰਜ ਨਾ ਕੰਬ ਜਾਈਦਾ ਕਿ ਯਾਰ ਜੇ ਮਾਸੂਮ ਜਿਹਾ ਬੱਚਾ, ਠੀਕ ਹੈ, ਓਏ ਹੋਏ।
ਬਾਅਦ ਚੋਂ ਅਸੀਂ ਪਿੰਡਾਂ 'ਚ ਜਾਣਾ ਹੈ, ਇਹ ਤਖਤਾ ਪਲਟੂਗਾ। ਸਭ ਤੋਂ ਵੱਡੇ Hoshiarpur ਵਾਲੇ ਗਲਤ ਲੋਕ ਨੇ ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ ਆਉਣ ਵਾਲੇ ਟਾਈਮ ਤੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਨ ਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ। ਕੋਈ ਨਹੀਂ, ਜੇ ਸਾਡੇ ਪੰਜ ਚਾਰ ਬੰਦੇ ਜੇਲ੍ਹ 'ਚ ਰਹਿ ਹੋਣਗੇ, ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੀ ਜ਼ਮਾਨਤਾਂ ਕਰਾਵਾਂਗੇ।
ਡੰਡਾ ਪਰੇਡ ਮਾਰਚ ਅਸੀਂ ਕੱਢਾਂਗੇ।
ਅੱਜ Hoshiarpur ਜਾ ਰਹੇ ਹੋ, ਇਸ ਲਈ ਜਾ ਰਹੇ ਹੋ?
ਅੱਜ ਮੈਂ Hoshiarpur ਇਸੇ ਕਰਕੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ, ਕਿਉਂਕਿ ਜੇ ਅਸੀਂ ਹੁੰਦੇ ਤੇ ਉਹ ਬੰਦਾ ਮੈਂ ਗਰੰਟੀ ਦਿੰਨਾ ਜਿੰਦਾ ਨਹੀਂ ਸੀ ਹੋਣਾ ਅੱਜ ਤੱਕ, ਹੁਣ ਨੂੰ ਜਿੰਦਾ ਨਹੀਂ ਸੀ ਹੋਣਾ, ਅਸੀਂ ਉਹਨੂੰ ਟਪਾ ਦੇਣਾ ਸੀਗਾ। ਸਿੰਘ ਹੁਣ ਤੱਕ ਸੋਧਾ ਲਾਉਣ ਦੇ ਹੱਕਾਂ 'ਚ ਰਹੀਏ, ਸੋਧੇ ਲਾਉਂਦੇ ਰਹੀਏ, ਚੰਗੇ ਚੰਗੇ ਮੱਸੇ ਰੰਗੜ ਵਰਗਿਆਂ ਨੂੰ ਵੀ ਬਰਛਿਆਂ ਤੇ ਸਿਰ ਟੰਗੇ ਆ।
ਕਾਰਵਾਈ ਦੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤੇ ਦੇਖੋ, ਜਿਹੜਾ ਸਾਨੂੰ ਕੋਈ ਫਸ ਗਿਆ ਉਹ ਤਾਂ ਅਸੀਂ ਆਪ ਹੀ ਕਰਾਂਗੇ।
Hoshiarpur ਦੇ ਵਿੱਚ 5 ਸਾਲ ਦੇ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ ਜਾਂਦਾ, ਉਸ ਤੋਂ ਬਾਅਦ ਕੁਕਰਮ ਕੀਤਾ ਜਾਂਦਾ ਔਰ ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਅੱਜ ਕੁਰਾਲੀ ਦੇ ਵਿੱਚ ਖੜੇ ਹੋਏ ਆ ਔਰ ਕੁਰਾਲੀ ਸਾਰਾ ਜਾਮ ਕੀਤਾ ਹੋਇਆ ਔਰ ਕੁਰਾਲੀ ਤੋਂ ਇਹ ਆਵਾਜ਼ ਜਿਹੜੀ ਆ ਪੂਰੇ Punjab ਦੇ ਵਿੱਚ ਵੀ ਜਾਏਗੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਏਗੀ। ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ, ਧਰਨਾ ਦਲ ਦੇ ਮੁਖੀ ਨੇ। ਬਾਬਾ ਜੀ, ਕੀ ਕਾਰਵਾਈ ਚਾਹੁੰਦੇ ਹੋ? ਆਖਰ ਕੁਰਾਲੀ ਤਾਂ ਤੁਸੀਂ ਬੰਦ ਕਰਤਾ, ਲੱਗਦਾ ਕਿ ਇਹ ਬੰਦ ਕਰਨ ਦੇ ਨਾਲ ਇਨਸਾਫ ਬੱਚੇ ਨੂੰ ਮਿਲ ਸਕਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ?
ਇੱਦਾਂ ਦੀਆਂ ਘਟਨਾਵਾਂ ਨਾ ਹੋਣ?
ਦੇਖੋ, ਅੱਜ Punjab ਜਾਗ ਰਿਹਾ ਹੈ, ਪਿੰਡਾਂ 'ਚ ਮਤੇ ਪੈ ਰਹੇ ਆ ਤੇ ਆਉਣ ਵਾਲੇ ਟਾਈਮ 'ਚ ਸ਼ਹਿਰਾਂ 'ਚ ਵੀ ਮਤੇ ਪੈਣਗੇ। ਇਹ ਸਾਰੇ ਜਿੰਨੇ ਐਮਸੀ, ਜਿੰਨੇ ਐਮਐਲਏ, ਜਿੰਨੇ ਮੰਤਰੀ, ਇਹ ਧਿਆਨ ਦੇ ਲੈਣ, ਕਿਉਂਕਿ Punjab ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ। ਇੱਥੇ ਖਾਲਸਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਹੈ। ਨਾ ਤੁਹਾਡੀਆਂ ਮਿਨਿਸਟਰੀਆਂ ਚੱਲਣੀਆਂ, ਨਾ ਤੁਸੀਂ ਐਮਐਲਏ ਰਹਿਣਾ, ਕਿਉਂਕਿ Punjab ਦੇ ਵਿੱਚ ਉਹ ਰਹੇਗਾ, ਪ੍ਰਵਾਸੀ ਨਹੀਂ ਰਹੇਗਾ। ਜਿਨ੍ਹਾਂ ਨੇ ਸਾਡੇ ਬੱਚਿਆਂ ਨਾਲ ਧੱਕੇ ਕੀਤੇ ਆ, ਅਸੀਂ ਗਾਂਹ ਪ੍ਰਸ਼ਾਸਨ ਕੋਲ ਬਿਲਕੁਲ ਕਾਰਵਾਈ ਦੀ ਮੰਗ ਨਹੀਂ ਚਾਹੁੰਦੇ। ਜਿਹੜਾ ਸਾਨੂੰ ਇਹੋ ਜਿਹਾ ਸਭ ਤੋਂ ਵੱਡੇ Hoshiarpur ਵਾਲੇ ਗਲਤ ਲੋਕ ਨੇ ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਕਿਉਂ ਪ੍ਰਸ਼ਾਸਨ ਨੂੰ ਦਿੱਤਾ? ਜੇ ਉਦੋਂ ਕਾਰਵਾਈ ਕਰਕੇ ਉਹਨੂੰ ਉੱਥੇ ਵੱਢ ਕੇ ਟੰਗਿਆ ਹੁੰਦਿਆ ਤੇ ਅੱਜ ਗਾਂਹ ਕੋਈ ਹਰਕਤ ਨਾ ਹੁੰਦੀ। ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕੋਈ ਬੰਦਾ ਨਹੀਂ ਬਖਸ਼ਣਾ ਆਉਣ ਵਾਲੇ ਟਾਈਮ ਤੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਗਲਤ ਹਰਕਤ ਕਰਨ ਦਾ ਮਿਲ ਗਿਆ, ਅਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਸਾਰੇ ਧਿਆਨ ਦੇ ਲੈਣਾ, ਅਸੀਂ ਵੱਢ ਕੇ ਚੌਂਕ 'ਚ ਟੰਗ ਦਿਆ ਕਰਨਾ। ਕੋਈ ਨਹੀਂ, ਜੇ ਸਾਡੇ ਪੰਜ ਚਾਰ ਬੰਦੇ ਜੇਲ੍ਹ 'ਚ ਰਹਿ ਹੋਣਗੇ, ਕੋਈ ਫਰਕ ਨਹੀਂ ਪੈਂਦਾ, ਅਸੀਂ ਆਪਣੀ ਜ਼ਮਾਨਤਾਂ ਕਰਾਵਾਂਗੇ। ਨਹੀਂ ਤੇ 5-5, 4-4, ਸਾਡੇ ਬੰਦੀ ਸਿੰਘ ਵੀ 40-40 ਸਾਲ ਤੋਂ ਬੈਠੇ ਆ। ਕੋਈ ਨਹੀਂ, ਸਾਡੇ 5-5, 7 ਸਾਲ ਸਿੰਘ ਘੱਟ ਹੋਣਗੇ। ਜਿਹੜਾ ਸਾਨੂੰ ਗਲਤ ਮਿਲ ਗਿਆ, ਬੱਚੇ ਨਾਲ ਹਰਕਤ ਕਰਦਾ, ਅਸੀਂ ਵੱਢ ਕੇ ਟੰਗ ਦੇਣਾ।
ਪਰ ਲਗਾਤਾਰ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਇੱਕ ਦੋ ਦਿਨ ਪਹਿਲਾਂ ਵੀ ਵੀਡੀਓ ਆਈ ਹੈ ਕਿ ਬੱਚੇ ਦੇ ਨਾਲ ਗਲਤ ਕੰਮ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ ਕਿ ਲਗਾਤਾਰ ਇਹ ਸਿਲਸਿਲਾ ਵੱਧ ਰਿਹਾ?
ਦੇਖੋ, ਅਸੀਂ ਗਲਤ ਹਾਂ, ਅਸੀਂ ਆਪ ਗਲਤ ਹਾਂ। ਜਦੋਂ ਅਸੀਂ ਪ੍ਰਸ਼ਾਸਨ ਨੂੰ ਫੋਨ ਕਰ ਦਿੰਦੇ ਹਾਂ ਵੀ ਲੈ ਜਾਓ ਇਹਨੂੰ ਪ੍ਰਵਾਸੀ ਨੂੰ, ਕੀ ਇੱਕ ਪਿੰਡ ਇਕੱਠੇ ਹੋ ਕੇ ਇੱਕ ਬੰਦੇ ਨੂੰ ਨਹੀਂ ਮਾਰ ਸਕਦੇ? ਕਿੰਨੀਆਂ ਕਿੰਨੀਆਂ ਗਲਤ ਹਰਕਤਾਂ ਹੋ ਰਹੀ ਹੈ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਅਸੀਂ Punjab ਨੂੰ ਬਚਾਉਣਾ ਹੈ, ਆਉਣ ਵਾਲੇ Punjab ਦਾ ਸੀਐਮ ਉਹ ਹੋਏਗਾ ਜਿਹੜਾ ਕੱਲੀ ਕੱਲੀ ਗੱਲ ਤੇ Punjab ਦੇ ਆਖੇ ਮਤੇ ਪਾਏਗਾ। Punjab 'ਚ ਉਹ ਬੰਦਾ ਜ਼ਮੀਨ ਲਏਗਾ ਜਿੱਥੇ ਅਸੀਂ ਲੈ ਸਕੀਏ Punjab ਵਾਲੇ।
ਦੇਖੋ, ਕੋਈ ਵੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਕੈਂਡਲ ਮਾਰਚ ਕੱਢੇ ਜਾਂਦੇ ਆ, ਬੈਠਿਆ ਜਾਂਦਾ, ਚੌਂਕਾਂ ਤੇ ਖੜਿਆ ਜਾਂਦਾ, ਪਰ ਲੱਗਦਾ ਕਿ ਇਹ ਸਾਰੀ ਚੀਜ਼ ਦਾ ਹੱਲ ਹੈਗਾ ਕੈਂਡਲ ਮਾਰਚ ਕੱਢਣਾ?
ਦੇਖੋ, ਕੈਂਡਲ ਮਾਰਚ ਨਾਲ ਕੋਈ ਹੱਲ ਹੈ? ਅੱਗੇ ਕਿੰਨੇ ਕੁ ਅਸੀਂ ਰੇਪ ਰੋਕ ਲਏ, ਕਿੰਨੇ ਕੁ ਕੰਮ ਕਰ ਲਿਆ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਏ। ਜਿੰਨੇ ਵੀ Punjab 'ਚ ਕੋਈ ਐਮਸੀ ਆ, ਜਿੰਨੇ ਕੋਈ ਐਮਐਲਏ ਆ, ਜਿਹੜੇ ਚੱਕਦੇ, ਜਿਹੜੇ ਚਾਰ ਪ੍ਰਵਾਸੀ ਹੁੰਦੇ, ਚੱਕ ਕੇ ਉਹਨਾਂ ਦੀਆਂ ਵੋਟਾਂ ਬਣਾਉਂਦੇ ਆਪਣੇ ਪੈਸੇ ਲਈ, ਚੱਕ ਕੇ ਆਧਾਰ ਕਾਰਡ ਬਣਾ ਦਿੰਦੇ ਆ। ਇਹ ਬਿਲਕੁਲ ਬੰਦ ਕਰਨੇ ਅਸੀਂ, ਬਿਲਕੁਲ।
ਇੱਕ ਇੱਕ ਐਡਰੈਸ ਤੇ 30-30 ਵੋਟਾਂ ਬਣੀਆਂ ਹੋਈਆਂ ਨੇ Punjab ਦੇ ਵਿੱਚ, ਔਰ Punjab ਦੇ ਕਈ ਪਿੰਡਾਂ ਦੇ ਵਿੱਚ ਜਿਹੜੇ ਮੋਹਾਲੀ ਦੇ ਨਾਲ ਲੱਗਦੇ ਨੇ, ਕਹਿ ਰਹੇ ਕਿ ਪ੍ਰਵਾਸੀਆਂ ਦਾ ਕਬਜ਼ਾ ਹੈ। ਕਹਿ ਰਹੇ ਕਿ 6,500-6,000 ਪ੍ਰਵਾਸੀਆਂ ਦੀ ਵੋਟ ਆ ਔਰ ਪਿੰਡ ਵਾਲਿਆਂ ਦੀ ਕਹਿ ਰਹੇ 700-800 ਵੋਟ ਹੈ।
ਇਹ ਹੁਣ ਐਮਐਲਏ ਨੇ, ਮੰਤਰੀਆਂ ਨੇ, ਐਮਸੀਆਂ ਨੇ ਇਹ ਦੇਖਣਾ ਹੈ ਵੀ ਉਹਨਾਂ ਨੂੰ Punjab ਵਾਲੇ punjabi ਚਾਹੀਦੇ ਕਿ ਪ੍ਰਵਾਸੀ ਚਾਹੀਦੇ ਆ। ਇਹ ਤਖਤਾ ਪਲਟੂਗਾ।
ਇੱਧਰ ਬਜ਼ੁਰਗ ਖੜੇ ਸੀਗੇ, ਕਹਿ ਰਹੇ ਕਿ ਅਸੀਂ ਤਾਂ ਆਪਣੇ ਬੱਚਿਆਂ ਨੂੰ ਹੁਣ ਛੱਡ ਹੀ ਨਹੀਂ ਸਕਦੇ ਇੱਕ ਮਿੰਟ ਵੀ। ਕਹਿ ਰਹੇ ਕਿ ਇੱਕ ਮਿੰਟ ਵੀ ਅੱਖਾਂ ਤੋਂ ਦੂਰ ਹੋ ਜਾਣ, ਕਹਿ ਰਹੇ ਕਿ ਸਾਨੂੰ ਹੌਲ ਪੈਣ ਲੱਗ ਜਾਂਦੇ ਆ। ਕਹਿ ਰਹੇ ਕਿ ਅਸੀਂ ਤਾਂ ਕਿਤੇ ਜਾ ਵੀ ਨਹੀਂ ਸਕਦੇ।
ਦੇਖੋ, ਜਿਹੜੇ ਅੱਜ ਤੋਂ 30-30 ਸਾਲ ਪੁਰਾਣੇ ਸਮੇਂ ਸੀਗੇ, ਰਾਤ ਨੂੰ ਧੀਆਂ ਭੈਣਾਂ ਵੀ, ਬੱਚੇ ਵੀ ਗਲੀਆਂ 'ਚ ਖੇਡਦੇ ਸੀਗੇ 12-12 ਵਜੇ ਤੱਕ।
ਕੋਈ ਨਹੀਂ ਸੀ ਕਿਸੇ ਨੂੰ ਪੁੱਛਦਾ, ਕਿਉਂਕਿ ਉਸ ਟਾਈਮ ਸਾਰੇ punjabi ਸੀਗੇ ਯਾਰ, ਕੋਈ ਗਰੀਬ ਸੀ, ਕੋਈ ਅਮੀਰ ਸੀਗਾ, ਸਾਰਿਆਂ ਦੇ ਬੱਚੇ ਇਕੱਠੇ ਰਹਿੰਦੇ ਸੀ। ਕਿਸੇ ਨੂੰ ਕੋਈ ਚਾਚਾ ਤਾਇਆ ਕਹਿੰਦਾ ਸੀ, ਕਿਸੇ ਨੂੰ ਕੁਛ ਕਹਿੰਦਾ ਸੀਗਾ, ਪਰ ਇਹੋ ਜਿਹਾ ਗਲਤ ਕੰਮ ਨਹੀਂ ਸੀ ਹੁੰਦਾ। ਜਦੋਂ ਦੇ ਪ੍ਰਵਾਸੀ ਗੁੰਡੇ Punjab 'ਚ ਵੜ ਗਏ, ਜਿੰਨੇ ਕ੍ਰਿਮੀਨਲ ਆ ਉਧਰੋਂ ਜੋਗੀ ਸਰਕਾਰ ਦੇ ਭਜਾਏ, ਉਹ ਸਾਰੇ ਆ ਕੇ ਇੱਥੇ Punjab 'ਚ ਰਹਿ ਰਹੇ ਆ, ਕੋਈ ਉਹਨਾਂ ਨੂੰ ਵੈਰੀਫਾਈ ਨਹੀਂ ਕਰ ਰਿਹਾ। ਇਸ ਕਰਕੇ ਸਾਰਾ Punjab ਆਪਾਂ ਤਕੜੇ ਹੋ ਕੇ ਤੇ ਆਵਾਜ਼ ਚੱਕਣੀ ਹੈ। ਜਿਹੜਾ ਵੀ ਕੋਈ ਪ੍ਰਵਾਸੀ ਗਲਤ ਕੰਮ ਕਰਦਾ ਹੈ ਤੇ ਉਹਨੂੰ ਆਪਾਂ ਮਤੇ ਪਾ ਕੇ ਤੇ ਪਿੰਡਾਂ 'ਚੋਂ ਕੱਢ ਦੇਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਉੱਤੇ?
ਕਾਰਵਾਈ ਤੇ ਦੇਖੋ, ਜਿਹੜਾ ਸਾਨੂੰ ਕੋਈ ਫਸ ਗਿਆ ਉਹ ਤਾਂ ਅਸੀਂ ਆਪ ਹੀ ਕਰਾਂਗੇ, ਤੇ ਜਿਹੜਾ ਕੋਈ ਗਲਤ ਕੰਮ ਕਰਦਾ ਉਹ ਆਪਣਾ ਧਿਆਨ ਦੇਵੇ। ਮੀਡੀਆ ਸਾਰਾ ਸੁਣਦਾ ਹੈ, ਸੰਗਤ ਸਾਰੀ ਸੁਣਦੀ ਦੇਸ਼ਾਂ ਵਿਦੇਸ਼ਾਂ 'ਚ ਵੀ। ਜਿਹੜਾ ਸਾਨੂੰ ਕਿਸੇ ਬੱਚੇ ਨਾਲ ਕੋਈ ਗਲਤ ਹਰਕਤ ਕਰਦਾ ਮਿਲ ਗਿਆ ਤੇ ਅਸੀਂ ਬਿਲਕੁਲ ਨਹੀਂ ਬਖਸ਼ਣਾ Nihang ਸਿੰਘਾਂ ਨੇ।
ਤੇ ਹੁਣ ਪਿੰਡਾਂ 'ਚ ਵੀ ਜਾਓਗੇ?
ਬਿਲਕੁਲ।
ਸਰਪੰਚਾਂ ਕੋਲ ਵੀ ਜਾਓਗੇ?
ਸਰਪੰਚਾਂ ਕੋਲ ਗਾਂਹ ਸਾਰੇ ਜਾ ਰਹੇ ਆ, ਸਾਡੀਆਂ ਟੀਮਾਂ ਜਾ ਰਹੀ ਹੈ। ਬਠਿੰਡੇ ਏਰੀਏ 'ਚ ਮਤੇ ਪਵਾਏ ਬੜੇ, ਹੁਣ ਗਾਂਹ ਦੀ ਗਾਂਹ ਜਿਵੇਂ ਲਹਿਰ ਇਹ ਖੜੀ ਹੋਊਗੀ। ਆਉਣ ਵਾਲੇ ਟਾਈਮ ਤੇ ਸਰਕਾਰ ਉਹ ਹੋਊਗੀ ਜਿਹੜੇ Punjab ਦੀ ਗੱਲ ਕਰੇਗੀ, ਪੰਜਾਬੀਅਤ ਦੀ ਗੱਲ ਕਰੇਗੀ, punjabi ਦੀ ਗੱਲ ਕਰੇਗੀ।
ਤੇ ਅੱਜ Hoshiarpur ਵੀ ਜਾ ਰਹੇ ਹੋ ਤੁਸੀਂ, Hoshiarpur ਜਾ ਕੇ
ਬਿਲਕੁਲ ਜਾ ਰਹੀ ਹੈ ਸਾਰੀਆਂ ਫੌਜਾਂ Hoshiarpur ਬੜੀ ਚੜ੍ਹਦੀ ਕਲਾ 'ਚ ਉਹਨਾਂ ਦੇ ਘਰ ਜਾਵਾਂਗੇ, ਉਹਨਾਂ ਦਾ ਦੁੱਖ ਸੁੱਖ ਸੁਣਾਂਗੇ ਉਹਨਾਂ ਦਾ, ਜਿਨ੍ਹਾਂ ਨਾਲ ਧੱਕਾ ਹੋਇਆ ਪਰਿਵਾਰ ਨਾਲ।
ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਨਾਲ Hoshiarpur ਦੇ ਲੋਕਾਂ ਨੇ ਫੜ ਕੇ ਪ੍ਰਸ਼ਾਸਨ ਨੂੰ ਦਿੱਤਾ, ਜਾਂ ਕੋਈ ਇਦਾਂ ਦੀ ਕਾਰਵਾਈ ਕਰਨੀ ਚਾਹੀਦੀ ਸੀ ਕਿ ਇੱਕ ਐਗਜ਼ਾਮਪਲ ਬਣਦਾ ਕਿ ਅਗਰ ਤੁਸੀਂ ਕਿਸੇ ਬੱਚੇ ਨਾਲ ਇਦਾਂ ਕਰੋਗੇ ਤਾਂ ਇਹ ਕਾਰਵਾਈ ਹੋਊਗੀ?
ਦੇਖੋ, ਉੱਥੇ ਜਿਨ੍ਹਾਂ ਨੇ ਦਿੱਤਾ ਉਹ ਗਲਤੀ ਕੀਤੀ ਉਹਨਾਂ ਨੇ, ਕਿਉਂਕਿ ਐਡਾ ਵੱਡਾ ਕਰਮ ਕਰਨਾ। ਹਾਂ, ਪ੍ਰਸ਼ਾਸਨ, ਅਦਾਲਤਾਂ, ਕੋਰਟ ਹੈਗੇ ਸੀ, ਜੇ ਕੋਈ ਆਪਸ 'ਚ ਲੜਾਈ ਹੋ ਜਾਵੇ, ਬਰਾਬਰ ਦੇ ਬੰਦਿਆਂ ਦੀ ਲੜਾਈ ਹੁੰਦੀ ਆ, ਕੋਈ ਹੋਰ ਮਸਲੇ ਬੜੇ ਹੁੰਦੇ ਆ, ਪਰ ਐਡਾ ਵੱਡਾ ਜ਼ੁਲਮ ਹੋਣਾ ਉੱਥੇ ਬਿਲਕੁਲ ਨਹੀਂ ਪ੍ਰਸ਼ਾਸਨ ਨੂੰ ਇਹੋ ਜਿਹਾ ਬੰਦਾ ਦੇਣਾ ਚਾਹੀਦਾ ਸੀ।
ਤੇ ਬਿਲਕੁਲ ਮਨਿੰਦਰ ਤੋਂ ਵੀ ਸਵਾਲ ਕਰ ਲੈਂਦੇ ਹਾਂ। ਮਨਿੰਦਰ, ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਹੋ ਰਹੀਆਂ ਨੇ, ਕਿਹਾ ਜਾ ਰਿਹਾ ਕਿ ਵੱਖ-ਵੱਖ ਤਰੀਕੇ ਦੇ ਨਾਲ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ, ਕਰਕੇ ਪੁਲਿਸ ਦੇ ਹਵਾਲੇ ਨਹੀਂ ਕਰਨਾ ਚਾਹੀਦਾ ਸੀ, ਔਰ ਦੂਜੀ ਤਰਫ ਕੈਂਡਲ ਮਾਰਚ ਕੱਢੇ ਜਾ ਰਹੇ। ਲੱਗਦਾ ਕਿ ਇਹ ਸਾਰੀ ਚੀਜ਼ ਦਾ ਹੱਲ ਹੋ?
ਮੈਂ ਕਹਿੰਦਾ ਇੱਕ ਗੱਲ ਦੱਸੋ, ਕੈਂਡਲ ਮਾਰਚਾਂ ਨਾ ਜਾਂ ਅਸੀਂ ਹੁਣ ਇੱਥੇ ਖੜੇ ਆ, ਇਹਨਾਂ ਨਾਲ ਹੱਲ ਹੋਏ ਆ ਕਦੀ? ਅੱਜ ਅਸੀਂ ਰੋਡ ਜਾਮ ਕਰਕੇ ਖੜੇ ਆ, ਇਹਨਾਂ ਨਾਲ ਕੋਈ ਹੱਲ, ਕਿਸੇ ਦੇ ਸਿਹਤ ਤੇ ਕੋਈ ਫਰਕ ਹੈ? ਸਾਡੇ Punjab ਦੇ CM ਤੇ ਜਾਂ ਇਸ ਜਿਹੜੀ ਕਨਸਟੀਚੁਐਂਸੀ 'ਚ ਮੈਂ ਹੁਣ ਖੜਿਆ, ਇੱਥੋਂ ਦੇ MLA ਤੇ ਜਾਂ ਇਸ ਏਰੀਏ ਦੇ ਕਿਸੇ ਚੇਅਰਮੈਨ, MC ਦੇ ਕੋਈ ਸਿਹਤ ਤੇ ਫਰਕ ਪੈਂਦਾ ਪਿਆ? ਕੋਈ ਫਰਕ ਨਹੀਂ ਪੈਂਦਾ ਇਹਨਾਂ ਦੇ। ਇਹਨਾਂ ਨੂੰ ਚਾਹੀਦਾ ਸਾਡੇ Punjab ਨੇ ਜੋ ਹੁਣ ਤੱਕ ਕਰਿਆ ਆਪਣੇ ਦਮ ਤੇ ਕਰਿਆ, ਤੇ ਆਪਣੇ ਦਮ ਤੇ ਹੁਣ ਕਰਨ, ਖੜੇ ਹੋ ਜਾਣ, ਆਪਣੇ ਘਰਾਂ ਚੋਂ ਨਿਕਲ ਲੈਣ ਬਾਹਰ। ਇਹ ਸਿਰਫ ਛੋਟਾ ਜਿਹਾ ਪ੍ਰਦਰਸ਼ਨ ਤਾਂ ਕਰਿਆ, ਜਿਹੜੀਆਂ ਸੁੱਤੀਆਂ ਆਵਾਜ਼ਾਂ ਨੇ, ਜਿਹੜੇ ਸੁੱਤੇ ਹੋਏ ਕੰਬਲ ਲੈ ਲੈ ਆਪਣੇ ਘਰਾਂ ਦੇ ਵਿੱਚ, ਇਹ ਜਗਾਉਣ ਲਈ ਕਰਿਆ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਪਿਆ ਕਿ ਮੈਂ ਡੰਡਾ ਪਰੇਡ ਮਾਰਚ ਅਸੀਂ ਕੱਢਾਂਗੇ, ਸਿੰਘ ਕੱਢਣਗੇ ਡੰਡਾ ਪਰੇਡ ਮਾਰਚ।
ਤੇ ਅੱਜ Hoshiarpur ਜਾ ਰਹੇ ਹੋ, ਇਸ ਲਈ ਜਾ ਰਹੇ ਹੋ?
ਅੱਜ ਮੈਂ Hoshiarpur ਇਸੇ ਕਰਕੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੋ ਮੇਰੇ ਕੋਲ ਉਹਨਾਂ ਦਾ ਸਹਿਯੋਗ ਕਰ ਸਕਦਾ ਹੋਇਆ ਮੈਂ ਕਰੂੰਗਾ। ਦੁੱਖ 'ਚ ਇੱਕ ਆਪਾਂ ਭਾਗੀਦਾਰੀ ਸਾਂਝੇਦਾਰੀ ਕਰ ਸਕਦੇ ਹਾਂ, ਦੁੱਖ ਅਸੀਂ ਵੰਡਾ ਨਹੀਂ ਸਕਦੇ, ਠੀਕ ਹੈ ਨਾ? ਅਸੀਂ ਕਹੀਏ ਵੀ ਅਸੀਂ ਉਹਨਾਂ ਦਾ ਦੁੱਖ ਲੈ ਲਈਏ, ਉਹ ਨਹੀਂ ਬਣਨੀ ਗੱਲ। ਲੇਕਿਨ ਅੱਗੇ ਜੋ ਸਾਡੇ ਕੋਲ ਹੋਊਗਾ ਪ੍ਰਵਾਸੀਆਂ ਦੇ ਖਿਲਾਫ ਜਾਂ ਫਿਰ ਜਿਹੜਾ ਵੀ ਬੰਦਾ
ਹੋਊਗਾ ਅੱਗੇ, ਤੁਸੀਂ ਵੀ ਕਹੋਗੇ ਕਿ ਅੱਗੇ ਕੁਝ ਹੋਊਗਾ। ਹਾਲਾਂਕਿ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਮੁੱਦੇ ਉੱਠਦੇ ਆ, ਉਸ ਤੋਂ ਬਾਅਦ 2-4 ਦਿਨ ਕਾਰਵਾਈ ਕੀਤੀ ਜਾਂਦੀ ਹੈ, ਜਥੇਬੰਦੀਆਂ ਵੀ ਜਾਂਦੀਆਂ ਨੇ, ਉਸ ਤੋਂ ਬਾਅਦ ਮਸਲਾ ਠੰਡਾ ਹੋ ਜਾਂਦਾ।
ਵੇਖੋ, ਜਿੰਨੇ ਤੇ ਰਾਜਨੀਤੀ ਕਰਨੀ ਹੋਵੇ, ਜਿਨ੍ਹਾਂ ਨੇ ਤੇ ਆਪਣੇ ਨਾਮ ਚਮਕਾਣੇ ਹੋਣ, ਉਹ ਤੇ ਕਹਿੰਦੇ ਆ ਲਾਰੇ ਝੂਠੇ। ਲੇਕਿਨ ਨਾ ਮੈਂ ਰਾਜਨੀਤੀ ਕਰਨੀ, ਨਾ ਮੈਂ ਕੋਈ ਪੋਲੀਟੀਸ਼ਨ, ਮੈਂ ਇੱਕ ਆਮ ਯੂਥ ਹਾਂ, Punjab ਦਾ ਯੂਥ ਹਾਂ ਮੈਂ, ਤੇ ਮੇਰੇ ਨਾਲ ਨਿਹੰਗ ਸਿੰਘ ਫੌਜਾਂ ਨੇ, ਤੇ ਨਿਹੰਗਾਂ ਸਿੰਘਾਂ ਨੇ ਅੱਜ ਤੱਕ ਜਿਹੜੇ ਕਹੇ ਬੋਲ ਪੂਰੇ ਕਰੇ ਆ, ਚਾਹੇ ਲੇਟ ਕਰੇ ਆ। ਮੈਨੂੰ ਭਾਵੇਂ 10 ਦਿਨ ਲੱਗ ਜਾਣ, 20 ਦਿਨ ਲੱਗ ਜਾਣ, ਲੇਕਿਨ ਮੈਂ ਮੋਹਾਲੀ ਵਿੱਚ ਇੱਕ ਇਕੱਠ ਰੱਖਾਂਗਾ। ਮੈਂ ਚੈਨਲ ਦੇ ਮਾਧਿਅਮ ਦੇ ਰਾਹੀਂ ਉਸ ਇਕੱਠ ਦਾ ਐਲਾਨ ਕਰਾਂਗਾ। ਸੇਵਾ ਕਰਨਾ ਵੀ ਜਿਹੜੇ ਲੋਕ ਚਾਹੁੰਦੇ ਆ ਕਿ ਵਾਕਈ ਇਸ ਉੱਤੇ ਕੋਈ ਵਧੀਆ ਪਹਿਰਾ ਦਿੱਤਾ ਜਾਵੇ, ਤੇ ਆਪਾਂ ਮੋਹਾਲੀ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਬੰਦੀ ਸਿੰਘਾਂ ਦੇ ਮੋਰਚੇ ਤੋਂ ਸ਼ੁਰੂ ਕਰਾਂਗੇ। ਡੰਡਾ ਪਰੇਡ ਮਾਰਚ ਉੱਥੋਂ ਲੈ ਕੇ ਨਿਕਲਾਂਗੇ। ਜਿਹੜਾ ਪ੍ਰਵਾਸੀ, ਜਿਹੜਾ ਦਾਰੂ ਪੀਤਾ, ਦਿਨ ਦਿਹਾੜੇ ਦਾਰੂ ਪੀਤਾ ਜਾਂ ਗੁਟਕਾ ਪਾਨ ਇਹ ਉਹ ਖਾਂਦਾ ਨਜ਼ਰ ਆ ਗਿਆ ਜਾਂ ਕੋਈ ਵੀ, ਇਹ ਪਹਿਲਾਂ ਇਹ ਕੁੱਟਣੇ ਆ। ਬਾਅਦ ਚੋਂ ਅਸੀਂ ਪਿੰਡਾਂ 'ਚ ਜਾਣਾ ਹੈ। ਜਿਹੜੇ ਜਿਹੜੇ ਪਿੰਡ ਸਰਪੰਚਾਂ ਨੇ ਜਾਂ ਜਿਹੜੇ ਐਮਸੀਆਂ ਨੇ ਜਿਵੇਂ ਏਰੀਏ ਦੇ ਵਾਈਜ਼ ਪ੍ਰਵਾਸੀਆਂ ਨੂੰ ਜਿਹੜੇ ਆ ਬਿਹਾਰੀ ਆਪਣੇ ਸਿਰ ਤੇ ਬਿਠਾਏ ਆ, 2-2 ਹਜ਼ਾਰ ਰੁਪਏ ਕਮਰੇ ਦੇ ਦੇ ਕੇ ਬਿਠਾਏ ਆ ਨਾ, ਉਹਨਾਂ ਨਾਲ ਗੱਲ ਕਰਨੀ ਵੀ ਤੁਸੀਂ ਦੱਸੋ ਕਿਵੇਂ ਬਿਠਾਏ ਆ ਇਹ।
ਪਰ ਲੱਗਦਾ ਨਹੀਂ ਕਿ ਇਹ ਲਾਲਚ ਨੇ, 2-2 ਹਜ਼ਾਰ 4-4 ਹਜ਼ਾਰ ਦੇ ਲਾਲਚ ਨੇ ਇਹ ਸਾਰੀਆਂ ਮਾਹੌਲ ਖਰਾਬ ਕੀਤਾ ਹੋਇਆ ਕਿ ਆਖਰ ਇਹ ਤਾਂ ਸੋਚਦੇ ਕਿ 10-20 ਹਜ਼ਾਰ ਆ ਜਾਊਗਾ, ਉਸ ਤੋਂ ਬਾਅਦ ਇਹ ਨਹੀਂ ਸੋਚਦੇ ਕਿ ਆਪਣੇ ਘਰ ਦੇ ਵਿੱਚ ਹੀ ਬਿਠਾਏ ਹੋਏ ਆ, ਕੱਲ ਨੂੰ ਕੋਈ ਗੱਲ ਵੀ ਹੋ ਸਕਦੀ।
ਜਦੋਂ ਕੁੰਬੜੇ ਦੋ ਬੱਚੇ ਮਾਰੇ ਸੀ ਭਈਆਂ ਨੇ, ਉਦੋਂ ਵੀ ਲੋਕਾਂ ਨੂੰ ਸ਼ਰਮ ਨਹੀਂ ਆਈ। ਇੱਕ ਹਫਤਾ ਦੋ ਬੱਚੇ ਸੜਕ ਤੇ ਪਾ ਕੇ ਪੂਰਾ Punjab ਉੱਥੇ ਇਨਸਾਫ ਦੀ ਮੰਗ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ? ਉਦੋਂ ਵੀ ਕਿਸੇ ਕੁੰਬੜੇ, ਕਿਸੇ ਸੁਹਾਣੇ ਜਾਂ ਹੋਰ ਮੋਹਾਲੀ ਦੇ ਕਿਸੇ ਏਰੀਏ ਨੂੰ ਸ਼ਰਮ ਨਹੀਂ ਆਈ ਵੀ ਹੁਣ ਹੀ ਇਹਨਾਂ ਬਈਆਂ ਨੂੰ ਭਜਾ ਦਈਏ। ਉਦੋਂ ਬਾਅਦ ਆ ਐਡਾ ਵੱਡਾ ਕਾਂਡ ਹੋ ਗਿਆ ਇੱਕ, ਹੁਣ ਜਲੰਧਰ ਹੋ ਗਿਆ, ਲਗਾਤਾਰ ਸੁਣਨ ਨੂੰ ਮਿਲਦਾ ਪਿਆ। ਇਹਨਾਂ ਨੂੰ ਹਜੇ ਤੱਕ ਵੀ ਕੋਈ ਸ਼ਰਮ ਨਹੀਂ ਆਂਦੀ ਪਈ ਵੀ ਅਸੀਂ 2-2 ਹਜ਼ਾਰ 4-4 ਹਜ਼ਾਰ ਦਾ ਲਾਲਚ ਛੱਡੀਏ, ਸਾਡੇ ਉਦਾਂ ਹੀ ਮਹਾਰਾਜ ਕਿਰਪਾ ਕਰੇਗਾ।
ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀਗੀ, ਇੱਕ ਤਰਫ ਤਾਂ ਦੇਖੋ ਗੁੱਸਾ ਪੂਰਾ ਹੈਗਾ ਕਿ ਬਈ ਕਾਰਵਾਈ ਹੋਣੀ ਚਾਹੀਦੀ ਸੀ, ਉਸ ਤੇ ਸਖਤ ਤੋਂ ਸਖਤ ਲੋਕਾਂ ਨੇ ਆਪਣੀ ਕਾਰਵਾਈ ਕਰਨੀ ਸੀਗੀ, ਪਰ ਦੂਜੀ ਤਰਫ ਤੁਸੀਂ ਭਾਵੁਕ ਵੀ ਹੈਗੇ ਹੋ, ਤੁਹਾਡੀ ਵੀ ਅੱਖਾਂ 'ਚ ਪਾਣੀ ਆ ਰਿਹਾ ਸੀ ਉਹ ਬੱਚੇ ਦੀ ਤਸਵੀਰ ਦੇਖ ਕੇ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਤਸਵੀਰ ਦੇਖ ਰਹੇ ਸੀ। ਪਰ ਦਿਲੋਂ ਕੀ ਸੋਚਦੇ ਹੋ ਕਿ ਆਖਰ ਯਾਰ ਇਦਾਂ ਦੇ ਬੰਦਿਆਂ ਨਾਲ ਹੋਣਾ ਕੀ ਚਾਹੀਦਾ?
ਮੈਂ ਜਦੋਂ ਫੋਟੋ ਵੇਖੀ ਸੀ ਨਾ, ਤੇ ਮੈਂ ਉਦੋਂ ਇਸ ਗੱਲੋਂ ਮੈਨੂੰ ਹੈਰਾਨਗੀ ਸੀਗੀ ਕਿ ਮੈਂ ਉੱਥੇ ਕਿਉਂ ਨਹੀਂ ਸੀਗਾ, ਜਾਂ ਉਹ Hoshiarpur ਦੇ ਵਿੱਚ ਮੈਂ Hoshiarpur 'ਚ ਕਿਉਂ ਨਹੀਂ ਸੀ। ਕਿਉਂਕਿ ਜੇ ਅਸੀਂ ਹੁੰਦੇ, ਮੈਨੂੰ ਪਤਾ ਮੇਰੇ ਨਾਲ ਚੜ੍ਹਦੀ ਕਲਾ ਦੀ ਫੌਜ ਰਹਿੰਦੀ ਆ ਹਰ ਟਾਈਮ, ਤੇ ਉਹ ਬੰਦਾ ਮੈਂ ਗਰੰਟੀ ਦਿੰਨਾ ਜਿੰਦਾ ਨਹੀਂ ਸੀ ਹੋਣਾ ਅੱਜ ਤੱਕ, ਹੁਣ ਨੂੰ ਜਿੰਦਾ ਨਹੀਂ ਸੀ ਹੋਣਾ, ਅਸੀਂ ਉਹਨੂੰ ਟਪਾ ਦੇਣਾ ਸੀਗਾ।
ਤੇ ਮੈਂ ਤੇ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਵੀ ਤੁਸੀਂ ਆਹ ਜਿਹੜੇ ਬਾਹਰ ਜਾਣ ਦੇ ਚੱਕਰਾਂ 'ਚ ਜਾਂ ਹੋਰ ਚੱਕਰਾਂ ਦੇ ਵਿੱਚ ਆਪਣੇ ਸਿਰ ਦੇ ਉੱਤੇ ਏਡੇ ਏਡੇ ਵੱਡੇ ਕਰਜ਼ੇ ਨਾ ਚੜਾਓ ਕਿ ਆ ਤੁਹਾਡੇ ਅੱਜ ਕਿਸੇ ਦੇ ਬੱਚੇ ਨਾਲ ਹੋਇਆ, ਕੱਲ ਨੂੰ ਕਿਸੇ ਦੇ ਵੀ ਬੱਚੇ ਨਾਲ ਹੋ ਸਕਦਾ।
ਪਰ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਮਾਰਚ ਕੱਢ ਰਹੀਆਂ ਸੀਗੀਆਂ ਔਰ ਕੈਂਡਲ ਮਾਰਚ ਕੱਢਿਆ ਜਾ ਰਿਹਾ, ਲੱਗਦਾ ਕਿ ਇਹ ਫੌਜਾਂ ਮਾਰਚ ਜਾਂ ਕੈਂਡਲ ਮਾਰਚ?
ਬਿਲਕੁਲ, ਮੈਂ ਤਾਂ ਹੀ ਮੈਂ ਉਦੋਂ ਵੀ ਕਿਹਾ ਸੀਗਾ ਵੀ ਮੈਂ ਕਿਸੇ ਕੈਂਡਲ ਮਾਰਚ ਦੇ ਹੱਕ 'ਚ ਨਹੀਂ, ਕਿਸੇ ਪੈਦਲ ਮਾਰਚ ਦੇ ਹੱਕ 'ਚ ਨਹੀਂਗਾ। ਫੌਜਾਂ ਸਿੰਘ ਹੁਣ ਤੱਕ ਸੋਧਾ ਲਾਉਣ ਦੇ ਹੱਕਾਂ 'ਚ ਰਹੀਏ, ਸੋਧੇ ਲਾਉਂਦੇ ਰਹੀਏ। ਚੰਗੇ ਚੰਗੇ ਮੱਸੇ ਰੰਗੜ ਵਰਗਿਆਂ ਨੂੰ ਵੀ ਬਰਛਿਆਂ ਤੇ ਸਿਰ ਟੰਗੇ ਆ, ਤੇ ਹੁਣ ਵੀ ਮੈਂ ਇਹ ਗੱਲ ਕਹੂੰਗਾ, ਅਸੀਂ ਬਰਛਿਆਂ ਤੇ ਸਿਰ ਟੰਗਣੇ ਆ। ਜਿਹੜੇ ਬੰਦੇ ਨੇ ਵੀ ਧੱਕਾ ਕਰਿਆ Punjab ਦੇ ਨਾਲ, ਚਾਹੇ ਉਹ punjabi ਹੋਵੇ ਤੇ ਚਾਹੇ ਕੋਈ ਬਿਹਾਰੀ ਹੋਵੇ, ਬਖਸ਼ਣਾ ਨਹੀਂ। ਹੁਣ ਮੈਂ ਪਰਮਾਤਮਾ ਹੀ ਕਿਰਪਾ ਕਰੂਗਾ। ਵੇਖੋ, ਮੈਂ ਆਪਣੇ ਵੱਡੇ ਬੋਲ ਨਹੀਂ ਬੋਲਣੇ, ਕਰਨੀ ਵਾਹਿਗੁਰੂ ਨੇ ਕਿਰਪਾ ਆ, ਤੇ ਮੈਨੂੰ ਸਾਥ Punjab ਦਾ ਚਾਹੀਦਾ, ਲੋਕਾਂ ਦਾ ਚਾਹੀਦਾ, ਤੇ ਮੈਂ ਵਧੀਆ ਕੁਛ ਕਰਕੇ ਵਿਖਾਊਂਗਾ ਵੀ ਹਾਂ ਵੀ Punjab ਲਈ ਕਿਸੇ ਬੰਦੇ ਨੇ ਸਟੈਂਡ ਲਿਆ ਸੀ। ਵਾਹਿਗੁਰੂ ਕਿਰਪਾ ਕਰੇ।
ਪਰ ਕੁਝ ਲੋਕ ਹੁੰਦੇ ਨੇ, ਆਪਣੇ ਹੀ ਹੁੰਦੇ ਨੇ, ਫਿਰ ਉਹ ਕਿੰਤੂ ਪਰੰਤੂ ਵੀ ਕਰਨ ਲੱਗ ਜਾਂਦੇ ਆ ਅਗਰ ਕੋਈ ਬੰਦਾ ਚੰਗਾ ਕੰਮ ਕਰਦਾ ਤਾਂ।
ਵੇਖੋ, ਕਿੰਤੂ ਪਰੰਤੂ ਹੁੰਦੇ ਰਹਿਣੇ ਆ। ਨਾ ਮਹਾਰਾਜ ਟਾਈਮ ਤੋਂ ਮੁੱਕੇ ਸੀ ਤੇ ਨਾ ਅੱਗੋਂ ਮੁੱਕਣੇ ਤੇ ਨਾ ਮੇਰੇ ਤੋਂ ਬਾਅਦ ਮੁੱਕਣੇ। ਕਿੰਤੂ ਪਰੰਤੂ ਹੋਈ ਜਾਣ, ਲੇਕਿਨ ਸੱਚ ਤੇ ਪਹਿਰਾ ਮੈਂ ਦਵਾਂਗਾ।
ਅੱਜ Hoshiarpur ਜਾ ਰਹੇ ਹੋ, ਘਰਦਿਆਂ ਨੂੰ ਮਿਲ ਰਹੇ ਹੋ, ਕੋਈ ਵੱਡਾ ਐਲਾਨ ਵੀ ਹੋ ਸਕਦਾ?
ਬਿਲਕੁਲ ਹੋ ਸਕਦਾ। ਮੈਂ ਜਾ ਕੇ ਉੱਥੇ ਗੱਲਬਾਤ ਕਰਨੀ ਹੈ, ਜੋ ਮੈਨੂੰ ਸਿਚੁਏਸ਼ਨ ਦੇ ਹਿਸਾਬ ਨਾਲ ਲੱਗੂਗਾ, ਜੋ ਮੈਂ ਉਹਨਾਂ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਸਕਾਂਗਾ, ਮੈਂ ਕੋਈ ਵੱਡਾ ਐਲਾਨ ਦੇਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਵਾਹਿਗੁਰੂ ਕਿਰਪਾ ਕਰੇਗਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਦੇਖੋ ਬਾਬਾ ਜੀ, ਪ੍ਰਸ਼ਾਸਨ ਰਾਹੀਂ ਤਾਂ ਕੋਈ ਹੱਲ ਹੋਇਆ ਨਹੀਂ, ਇਹ ਹੁਣ ਹੋਣਾ ਖਾਲਸੇ ਦੀ ਮੱਤ ਰਾਹੀਂ। ਜਿੱਦਾਂ ਤੁਸੀਂ ਦੇਖਿਆ ਹੋਣਾ ਨੇਪਾਲ 'ਚ ਤਖਤਾ ਪਲਟਿਆ ਆ, ਐਦਾਂ ਹੀ ਬਸ ਦਿੱਲੀ ਤੇ ਹੁਣ ਗੁਰੂ ਦੀ ਫੌਜ ਹੀ ਹੋਊਗੀ। ਮਹਾਰਾਜ ਨੇ ਵੀ ਬਚਨ ਕੀਤੇ ਆ ਵੀ ਗੁਰੂ ਦੀ ਫੌਜ ਹੀ ਰਾਜ ਕਰੂਗੀ। ਮਹਾਰਾਜ ਨੇ ਬਾਣੀ 'ਚ ਵੀ ਲਿਖਿਆ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਸਿਰ ਪਰ ਝੂਲੇਗਾ ਛਤਰ ਬੜੀ ਕਰੇਗੀ ਮੌਜ। ਇਹ ਮਹਾਰਾਜ ਨੇ ਹੁਣ ਫੌਜ ਹੀ ਬਿਠਾਣੀ, ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਬਿਠਾਣੀ ਆ, ਉਹਨਾਂ ਨੇ ਹੀ ਰਾਜ ਕਰਨਾ ਹੁਣ। ਹੁਣ ਤੁਸੀਂ ਦੇਖਿਆ ਪ੍ਰਸ਼ਾਸਨ ਰਾਹੀਂ ਤਾਂ ਕੋਈ ਹੱਲ ਹੋਇਆ ਨਹੀਂ। ਜੇ ਤੁਸੀਂ ਦੇਖੋ ਵੀ ਕਿੰਨੇ ਕੁ ਨੂੰ ਜੇਲ੍ਹ 'ਚ ਸਿੱਟ ਤਾਂ ਹੋਰ ਕੀ ਹੋ ਜਾਊਗਾ, 5 ਸਾਲ ਨੂੰ 4 ਸਾਲ ਨੂੰ ਹੋਰ ਅੱਗੇ ਬਾਹਰ ਆ ਜਾਊਗਾ।
ਪਹਿਲਾਂ ਵੀ ਕ੍ਰਿਮੀਨਲ,
ਪਰ ਇਹ ਜਿਹੜੀ ਆਪਾਂ ਇਹਦਾ ਹੱਲ ਕਰਨਾ ਨਾ, ਇਹ ਖਾਲਸੇ ਦੀ ਮੱਤ ਰਾਹੀਂ ਕਰਨਾ ਆ।
ਉਹ ਪਹਿਲਾਂ ਵੀ ਕ੍ਰਿਮੀਨਲ ਸੀਗਾ, ਉਹ ਪਹਿਲਾਂ ਵੀ 5-6 ਸਾਲ ਕੱਟ ਕੇ ਆਇਆ ਬਲਤਕਾਰ ਦੇ ਕੇਸ 'ਚ। ਇਹ ਜਿੰਨੇ Punjab ਦੇ ਵਿੱਚ ਆ ਬਈਏ ਵੜਦੇ ਆ, ਬਿਲਕੁਲ ਬਿਲਕੁਲ ਝਾਕਾ ਖੁੱਲਿਆ।
ਪਰ ਲੱਗਦਾ ਕਿ ਫਿਰ ਝਾਕਾ ਖੁੱਲਿਆ ਹੋਇਆ ਉਹਦਾ, ਕੋਈ ਡਰ ਨਹੀਂ ਹੈਗਾ ਉਹਨੂੰ ਪ੍ਰਸ਼ਾਸਨ?
ਜਿਹੜਾ ਹੁਣ ਤੁਸੀਂ ਕਿਹਾ ਵੀ ਉਹਦਾ ਰਿਮਾਂਡ ਲਿਆ ਤੇ ਉਹਦਾ ਕੁਝ ਵੀ ਦੱਸਿਆ ਨਹੀਂ ਉਹਨੇ, ਤੇ ਐਵੇਂ ਉਹਦਾ ਝਾਕਾ ਹੀ ਖੁੱਲਿਆ। ਇਹ ਇਹੋ ਜਿਹੇ ਬੰਦੇ ਜਿਹੜੇ ਇੱਕ ਵਾਰ ਕਰ ਲਵੇ ਉਹ ਵਾਰ-ਵਾਰ ਕਰਦਾ। ਇਹੋ ਜਿਹੇ ਬੰਦਿਆਂ ਨੂੰ ਧਰਤੀ
ਪਹਿਲੇ ਸਜ਼ਾ ਮਿਲੀ ਹੁੰਦੀ ਆ, ਪਹਿਲੇ ਨਿਹੰਗ ਸਿੰਘ ਟੱਕਰੇ ਹੁੰਦੇ ਉਹਨੂੰ।
ਹਾਂ, ਉਹਨੂੰ ਟੱਕਰਿਆ ਨਹੀਂ। ਇਹੋ ਜਿਹੇ ਬੰਦੇ ਧਰਤੀ ਤੇ ਠੀਕ ਨਹੀਂ ਹੈਗੇ, ਜਾਂ ਤੇ ਇਹੋ ਜਿਹੇ ਬੰਦੇ ਜੰਮਣੇ ਨਹੀਂ ਚਾਹੀਦੇ, ਤੇ ਜੇ ਇਹੋ ਜਿਹੇ ਘਟੀਆ ਬੰਦੇ ਜੰਮ ਜਾਣ ਤੇ ਵਾਹਿਗੁਰੂ ਸੇਵਾ ਲਾਵੇ, ਅਸੀਂ ਦੁਬਾਰਾ ਤੋਰ ਦੇਣੇ ਵਾਪਸ।
ਠੀਕ ਹੈ, ਹੁਣ Hoshiarpur ਫੌਜਾਂ ਚੱਲੀਆਂ ਨੇ ਔਰ।
ਔਰ ਵਾਕਈ ਸਹੀ ਆਪਣਾ ਇਹਨਾਂ ਨੇ ਕਿਹਾ, ਪਹਿਲੀ ਗੱਲ ਤੇ ਕਿ ਇਹੋ ਜਿਹੇ ਬੰਦੇ ਜੰਮਣ ਹੀ ਨਾ, ਠੀਕ ਹੈ, ਜਿਹੜੇ ਕਿ ਜੰਮ ਕੇ, ਠੀਕ ਹੈ, ਦੂਸਰਿਆਂ ਦਾ ਘਰ ਖਰਾਬ ਕਰਦੇ ਪਏ ਨੇ, ਠੀਕ ਹੈ। ਦੂਸਰਾ ਕਿ ਹੁਣ ਦੇਖੋ, ਜਿਹੜੇ ਹੁਣ Nihang ਸਿੰਘ ਜਾਂ ਦੂਸਰੇ ਲੋਕ ਬਾਹਰ ਆ ਗਏ ਨੇ, ਉਹ ਕਾਹਤੋਂ ਆਇਆ ਹੈ? ਲੈਕ ਆਫ ਗਵਰਨਮੈਂਟ, ਠੀਕ ਹੈ। ਉਹ ਪ੍ਰਸ਼ਾਸਨ ਦੇ ਇਸ ਟਾਈਮ ਚੁੱਪ ਬਹਿਣ ਦੀ ਵਜ੍ਹਾ ਤੋਂ ਬਾਹਰ ਆ ਗਿਆ ਕਿ ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ, ਇਹ ਸਾਨੂੰ ਹੀ ਬਾਹਰ ਨਿਕਲਣਾ ਪੈਣਾ ਹੈ। ਕਿਉਂ? ਜਿਸ ਘਰ ਦੇ ਵਿੱਚ ਇਹ ਬੀਤੀ ਹੈ ਨਾ, ਇਹ ਸਾਰਾ ਕੁਝ ਹੋਇਆ, ਮਤਲਬ ਕਿ ਉਹ ਜਿਨ੍ਹਾਂ ਦਾ ਬੱਚਾ ਉਜੜਿਆ ਹੈ, ਜਿਨ੍ਹਾਂ ਦਾ ਬੱਚਾ ਮਰ ਗਿਆ ਹੈ, ਠੀਕ ਹੈ, ਉਹਨਾਂ ਕੋਲ ਪੁੱਛ ਕੇ ਵੇਖੋ ਕਿ ਕੀ ਭਾਅ ਵਿਕਦੀ ਪਈ ਹੈ।
ਉਹਨਾਂ ਦੇ ਮਾਪਿਆਂ ਨੂੰ ਅਗਰ ਦਿੱਕੀ ਤੇ ਕਿਹਾ ਜਾਏ ਨਾ, ਤੇ ਉਹ ਕਹਿਣਗੇ ਕਿ ਅਸੀਂ ਉਹਨੂੰ ਇਹਦੇ ਟੋਟੇ ਟੋਟੇ ਕਰ ਦਈਏ।
ਹਾਂ ਬਿਲਕੁਲ। ਤੇ ਪਰ ਇਹ ਵੇ ਕਿ ਵੇਖ ਲਓ, ਕਹਿੰਦੇ ਨੇ ਕਿ ਜਿੱਥੇ ਪੰਜਾਬੀਆਂ ਦੇ 800 ਹਜ਼ਾਰ ਵੋਟ ਨੇ ਨਾ, ਉੱਥੇ ਇਹਨਾਂ ਪ੍ਰਵਾਸੀਆਂ ਦੇ 6-6 ਹਜ਼ਾਰ ਵੋਟ ਨੇ।
6-6 ਹਜ਼ਾਰ। 6-6 ਹਜ਼ਾਰ।
ਠੀਕ ਹੈ। ਉਹ ਇੱਕ ਸੀ ਨਾ ਡੱਡੂ, ਠੀਕ ਹੈ, ਇੱਕ ਡੱਡੂ ਤੇ ਬਿੱਛੂ ਇੱਕ ਨਾ ਰਿੜਦਾ ਜਾ ਰਿਹਾ ਸੀਗਾ, ਮਤਲਬ ਪਾਣੀ 'ਚ ਡੁੱਬਦਾ ਜਾ ਰਿਹਾ ਸੀਗਾ। ਡੱਡੂ ਨੇ ਵੇਖਿਆ, ਡੱਡੂ ਨੇ ਕਿਹਾ, ਯਾਰ ਇਹ ਜੋ ਡੁੱਬਦਾ ਪਿਆ ਤੇ ਇਹਨੂੰ ਮੈਂ ਬਚਾ ਲਵਾਂ, ਠੀਕ ਹੈ। ਡੱਡੂ ਗਿਆ ਤੇ ਡੱਡੂ ਨੇ ਜਾ ਕੇ ਉਹਨੂੰ ਆਪਣੇ ਲੱਕ ਤੇ ਬਹਾ ਲਿਆ। ਲੱਕ ਤੇ ਬਹਾ ਕੇ ਤੇ ਉਹ ਆਪਣਾ ਲੈ ਗਿਆ ਇਹਨੂੰ ਕਿਨਾਰੇ ਤੇ। ਕਿਨਾਰੇ ਦੇ ਕੋਲ ਜਦੋਂ ਗਿਆ ਨਾ, ਤੇ ਆਪਣਾ ਜਦੋਂ ਉਹ ਕਿਨਾਰੇ ਦੇ ਕੋਲ ਗਿਆ ਤੇ ਡੱਡੂ ਤੇ ਉਹ ਬਿੱਛੂ ਉਤਰਨ ਲੱਗਾ ਨਾ, ਉਹ ਉਤਰਦੇ ਉਤਰਦੇ ਉਹਨੇ ਡੰਗ ਮਾਰਤਾ, ਠੀਕ ਹੈ। ਜਦੋਂ ਉਹਨੇ ਡੱਡੂ ਨੂੰ ਡੰਗ ਮਾਰਿਆ ਨਾ, ਤੇ ਡੱਡੂ ਨੇ ਕਿਹਾ, ਯਾਰ ਮੈਂ ਤੇ ਤੇਰੇ ਨਾਲ ਭਲਾ ਕੀਤਾ ਹੈ, ਠੀਕ ਹੈ। ਉਹਨੇ ਕਿਹਾ, ਤੂੰ ਭਾਵੇਂ ਮੇਰੇ ਨਾਲ ਭਲਾ ਕੀਤਾ, ਪਰ ਡੰਗ ਮਾਰਨਾ ਮੇਰੀ ਫਿਤਰਤ ਹੈ।
ਫਿਤਰਤ।
ਮੈਂ ਤੈਨੂੰ ਡੰਗ ਮਾਰਨਾ ਹੀ ਮਾਰਨਾ ਸੀ, ਭਾਵੇਂ ਤੂੰ ਮੇਰੇ ਨਾਲ ਭਲਾ ਕੀਤਾ। ਇਸ ਟਾਈਮ ਇਹ ਵੇ ਕਿ ਪੰਜਾਬੀਆਂ ਨੇ ਭਾਵੇਂ ਥੋੜਾ ਜਿਹਾ ਇਹਨਾਂ ਦਾ ਸਾਥ ਕੀਤਾ ਕਿ ਚੱਲ ਕੋਈ ਨਹੀਂ ਯਾਰ, ਮਾੜੇ ਨੇ, ਉੱਧਰੋਂ ਦੂਰੋਂ ਆਏ ਨੇ, ਠੀਕ ਹੈ, ਪਰ ਗੱਲ ਕਰਨ ਦਾ ਮਕਸਦ ਇਹਨਾਂ ਨੇ ਡੰਗ ਮਾਰਨੋਂ ਨਹੀਂ ਹਟਣਾ, ਠੀਕ ਹੈ। ਪਰ ਹੁਣ ਅਗਰ ਤੇ ਡੰਡਾ ਚੁੱਕ ਲਿਆ, ਠੀਕ ਹੈ, ਤੇ ਹੁਣ ਲਿੱਤਰ ਪਰੇਡ ਭਾਈਜਾਨ ਲਾਜ਼ਮੀ ਹੋਵੇ। ਕਿਉਂ? ਕਿਸੇ ਹੋਰ ਦਾ ਘਰ ਖਰਾਬ ਨਾ ਹੋਵੇ।
ਉਹਨਾਂ ਨੇ ਕਿਹਾ ਹੁਣ ਫੌਜਾਂ ਤੁਰ ਪਈਆਂ ਨੇ, ਤੇ ਜਿਵੇਂ ਕਿ ਉਹ ਸਾਰੇ ਦੱਸਣ ਦੇ ਨੇ, ਉਹ ਕਹਿੰਦੇ ਨੇ ਕਿ ਉਹ ਅਵਲ ਤੇ ਹੁਣ ਅਸੀਂ ਪ੍ਰਸ਼ਾਸਨ ਤੱਕ ਕੋਈ ਬੰਦਾ ਪਹੁੰਚਾਣਾ ਨਹੀਂ, ਅਵਲ ਤੇ ਕੋਈ ਬੰਦਾ ਕੰਮ ਕਰਨ ਬਾਰੇ ਹੁਣ ਸੋਚੇ ਨਾ। ਤੇ ਜੇ ਕਿਸੇ ਬੰਦੇ ਨੂੰ ਅਸੀਂ ਇਹ ਕੰਮ ਕਰਦੇ ਵੇਖ ਲਿਆ ਜਾਂ ਸੋਚ ਲਿਆ, ਤੇ ਉਹਨੂੰ ਉੱਥੇ ਹੀ ਮਾਰ ਕੇ ਟੰਗ ਦੇਣਾ, ਤਾਂ ਕਿ ਆਉਣ ਵਾਲਿਆਂ ਵਾਸਤੇ ਇਬਰਤ ਬਣੇ। ਤੇ ਹੋਣਾ ਵੀ ਇੰਝ ਹੀ ਚਾਹੀਦਾ ਸੀ ਉਸ ਬੰਦੇ ਨੂੰ। ਤੇ ਜਿਵੇਂ ਉਹਨਾਂ ਨੇ ਕਿਹਾ ਕਿ Hoshiarpur ਵਾਲਿਆਂ ਨੇ ਉਸ ਬੰਦੇ ਨੂੰ ਪ੍ਰਸ਼ਾਸਨ ਨੂੰ ਕਿਉਂ ਦਿੱਤਾ?
ਕਿਉਂ ਦਿੱਤਾ? ਦੇਣਾ ਨਹੀਂ ਸੀ ਚਾਹੀਦਾ।
ਦੇਣਾ ਹੀ ਨਹੀਂ ਸੀ ਚਾਹੀਦਾ, ਉੱਥੇ ਟੰਗ ਦੇਣਾ ਚਾਹੀਦਾ ਸੀ ਤਾਂ ਕਿ ਪਤਾ ਚੱਲਦਾ।
ਟੰਗਿਆ ਹੁੰਦਾ ਤੇ ਬਾਕੀਆਂ ਨੇ ਕੰਬਣਾ ਸੀਗਾ।
ਕੰਬਣਾ ਸੀਗਾ।
ਠੀਕ ਹੈ। ਹੁਣ ਦੇਖੋ ਜੀ, ਜਿੰਨੇ ਸ਼ਹਿਰ ਹੈ, ਮਸਲਨ ਕਿ ਜਿਹੜੇ ਆਪਣਾ Punjab ਦੇ ਸ਼ਹਿਰ ਨੇ, ਸ਼ਹਿਰਾਂ ਦੇ ਵਿੱਚ ਤੁਸੀਂ ਵੇਖ ਲਓ ਕਿ ਭਈਏ ਨੇ ਆ ਕੇ ਉਹ ਰੇਹੜੀਆਂ ਲਾਈਆਂ ਹੋਈਆਂ ਨੇ, ਉਹ ਰੇਹੜੀਆਂ ਲਾਈਆਂ ਨੇ, ਠੀਕ ਹੈ ਜੀ। ਜਿਹੜੇ punjabi ਨੇ, ਠੀਕ ਹੈ ਜੀ, ਉਹਨਾਂ ਦੀ ਦੁਕਾਨ ਤੇ ਨਹੀਂ ਜਾਂਦੇ punjabi, ਜਿਹਨਾਂ ਨੇ punjabi ਮਤਲਬ ਆਪਣੀ ਪੰਜਾਬੀਆਂ ਦੀ ਦੁਕਾਨ ਤੇ ਨਹੀਂ ਜਾਂਦੇ, ਭਈਆਂ ਕੋਲ ਜਾਂਦੇ। ਲੋ ਜੀ, ਇਹਦੇ 'ਚ ਨੈਗਲੀਜੈਂਸੀ ਵੀ ਸਾਡੀ ਹੈ।
ਅੱਛਾ, ਮੈਂ ਇੱਕ ਵੀਡੀਓ ਵੇਖਣ ਡਈ ਸਾਂ, ਉਹ ਫਲੂਦਾ ਜਿਹਾ ਬਣਾਉਂਦਿਆ ਸੀ, ਹੱਥ ਨਾਲ ਹੀ ਫੜ ਕੇ ਸੇਵੀਆਂ ਪਾਉਂਦਿਆ ਸੀ, ਹੱਥ ਨਾਲ ਹੀ ਫੜ ਕੇ ਉਹ ਚੀਜ਼ਾਂ ਪਾਉਂਦੇ ਸੀ, ਹੱਥ ਨਾਲ ਹੀ ਫੜ ਕੇ ਆਈਸਕ੍ਰੀਮ ਪਾਉਂਦਿਆ ਸੀ।
ਲੋਕੀ ਕਹਿੰਦੇ ਇਹਦੇ 'ਚ ਬਹੁਤਾ ਮਜ਼ਾ ਹੈ, ਸਫਾਈ ਨਾਮ ਦੀ ਤੇ ਇਹਨਾਂ 'ਚ ਚੀਜ਼ ਕੋਈ ਨਹੀਂ ਹੈ।
ਨਾ ਨਾ, ਗੰਦੇ ਨੇ, ਚੌਲ ਖਾਣੀ ਕੌਮ ਹੈ, ਠੀਕ ਹੈ। ਗੱਲ ਕਰਨ ਦਾ ਮਕਸਦ ਕਿ ਇਹਨਾਂ ਨੂੰ ਨਹੀਂ ਦੇਖੋ, ਉਹ ਸਹੀ ਉਹਨਾਂ ਨੇ ਵਿੱਚ ਗੱਲ ਕੀਤੀ ਨਾ, ਉਹਨਾਂ ਨੇ ਕਿਹਾ ਜਿਹੜੇ ਯੋਗੀ ਨੇ ਉੱਥੋਂ ਧੱਕੇ ਹੋਏ ਨੇ, ਠੀਕ ਹੈ, ਕਿ ਜਿਹੜੇ ਉੱਥੇ ਕ੍ਰਿਮੀਨਲ ਨੇ, ਉਹੀ ਬੰਦੇ ਇੱਧਰ ਨੂੰ ਆ ਰਹੇ ਨੇ।
ਕ੍ਰਿਮੀਨਲ, ਹਾਂ, ਇੱਧਰ ਆ ਰਹੇ ਨੇ ਵਾਕਿਆ।
ਅਸੀਂ ਕੀ ਇਹ 3-3 4-4 ਹਜ਼ਾਰ ਰੁਪਇਆ ਕਿਰਾਇਆ ਲੈਣ ਦੀ ਖਾਤਰ ਇਹਨਾਂ ਨੂੰ ਵਾੜ ਲਈਦਾ, ਠੀਕ ਹੈ, ਤੇ ਬਾਅਦ ਦੇ ਵਿੱਚੋਂ ਇਹ Punjab 'ਚ ਕਾਂਡ ਕਰਦੇ ਪਏ ਨੇ।
ਕਾਂਡ ਕਰਦੇ ਨੇ।
ਬਟ ਹੁਣ ਬਹੁਤ ਸਾਰੇ ਜਿਹੜੇ ਨੇ ਨਾ ਉਹ, ਅੱਛਾ, ਇੱਥੇ ਮੈਂ ਇੱਕ ਗੱਲ ਹੋਰ ਕਰਾਂਗਾ। ਜੰਗ ਲੱਗੀ ਤੇ ਇਹਨਾਂ ਨੇ ਬੋਰੀਆ ਬਿਸਤਰ ਗੋਲ ਕੀਤਾ, ਹਮ ਤੋ ਚਲੇ, ਠੀਕ ਹੈ। ਉਸ ਤੋਂ ਬਾਅਦ ਹੜ੍ਹ ਆਈ ਹੈ, ਇਹਨਾਂ ਨੇ ਬੋਰੀਆ ਬਿਸਤਰ ਗੋਲ ਕੀਤਾ, ਹਮ ਤੋ ਚਲੇ, ਠੀਕ ਹੈ। ਕਰੋਨਾ ਆਇਆ, ਇਹ ਨਹੀਂ ਗਏ, ਪੂਰਾ ਸਾਲ ਬਹਿ ਕੇ ਖਾਂਦੇ ਰਹੇ ਘਰਾਂ ਦੇ ਵਿੱਚ, ਠੀਕ ਹੈ।
ਲੱਭਦਾ ਸੀ ਨਾ।
ਗੱਲ ਕਰਨ ਦਾ ਮਕਸਦ ਹੈ ਕਿ ਯਾਰ, ਠੀਕ ਹੈ, ਜਿਹੜੀ ਥਾਲੀ 'ਚ ਤੁਸੀਂ ਖਾਂਦੇ ਪਏ ਹੋ, ਤੁਸੀਂ ਉਹਦੇ ਵਿੱਚ ਹੀ ਮੂਤਰਨ ਡਏ ਹੋ, ਠੀਕ ਹੈ। ਤੇ ਹੁਣ ਇਹ ਵੇ ਕਿ ਹੁਣ ਡੰਡਾ ਲਿੱਤਰ ਪਰੇਡ ਜਿਹੜੀ ਹੋਣੀ ਹੈ ਨਾ, ਠੀਕ ਹੈ, ਹੁਣ
ਡੰਡਾ ਹੁਣ ਚੜਨਾ ਹੈ, ਉਹ ਜਿਵੇਂ ਉਹਨਾਂ ਨੇ ਕਿਹਾ ਤੇ ਉਹਦਾ ਰਾਜ ਹੋਣਾ ਹੈ, ਗੁਰੂ ਦੀ ਪਿਆਰੀ ਫੌਜ ਦਾ ਰਾਜ ਹੋਣਾ ਹੈ, ਤੇ ਰਾਜ ਕਿਵੇਂ ਹੋਣਾ? ਐਵੇਂ ਹੀ ਹੋਣਾ ਜਦੋਂ ਪ੍ਰਸ਼ਾਸਨ ਨੇ ਨਹੀਂ ਨਿਕਲਣਾ, ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ। ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਆ।
ਉਹ ਲਾਲਚ ਨੂੰ ਬੈਠੇ ਨੇ।
ਉਹਨਾਂ ਨੇ ਆਖਿਆ ਕਿ ਕੋਈ ਸਾਡਾ ਜਿੱਥੇ ਅਸੀਂ ਹੁਣ ਅਸੀਂ ਸਟੈਂਡ ਕਰਨ ਦੇ, ਕਿਸੇ ਦੀ ਸਿਰ ਦੇ ਉੱਤੇ ਜੂੰ ਵੀ ਨਹੀਂ ਡਿੱਗਣ ਡਈ।
ਜੋ ਨਹੀਂ, ਹਾਂ, ਕੋਈ ਬਿਆਨ ਵੇਖਿਆ?
ਹਰ ਕੋਈ ਆਪਣੇ ਅੰਦਰ ਕੰਬਲਾਂ ਦੇ ਵਿੱਚ ਵੜ ਕੇ ਸੁੱਤੇ ਹੋਏ ਨੇ, ਕਿਸੇ ਨੂੰ ਫਰਕ ਹੀ ਕੋਈ ਨਹੀਂ ਪੈਂਦਾ।
ਹਾਂ,
ਜਿਹਦਾ ਬੱਚਾ ਫਰਕ ਤੇ ਉਹਨੂੰ ਹੈ, ਜਿਨ੍ਹਾਂ ਨੂੰ ਸਾਹਸ ਹੈ ਉਹੀ ਬੰਦੇ ਬਾਹਰ ਨਿਕਲੇ ਨੇ, ਜਿਨ੍ਹਾਂ ਨੂੰ ਨਹੀਂ ਸਾਹਸ ਉਹਨਾਂ ਨੂੰ ਕਿਹਾ ਖਸਮਾਂ ਨੂੰ ਪਾਏ, ਜੋ ਹੁੰਦਾ ਹੋਏ ਜੇ, ਸਾਨੂੰ ਕੀ।
ਬਿਲਕੁਲ, ਉਹ ਇਹੀ ਤੇ ਗੱਲ ਏ, ਠੀਕ ਹੈ, ਇਹਨਾਂ ਨਾਲ ਬੀਤੀ ਨਹੀਂ, ਠੀਕ ਹੈ। ਹੁਣ ਜਿਹੜੇ ਪੋਲੀਟੀਸ਼ੀਅਨ ਨੇ, ਠੀਕ ਹੈ, ਉਹ ਬਿਆਨ ਨਹੀਂ ਦੇ ਰਹੇ, ਉਹ ਬਿਆਨ ਤਾਂ ਨਹੀਂ ਦੇ ਰਹੇ, ਸਾਡੇ ਵੋਟ ਖਰਾਬ ਹੁੰਦੇ ਪਏ ਨੇ, ਠੀਕ ਹੈ।
ਕਿ ਸਾਡੇ ਵੋਟ ਖਰਾਬ ਹੋਈ ਜਾਣ। ਬਿਲਕੁਲ।
ਉਹ ਯਾਰ, ਤੁਸੀਂ ਮੈਨੂੰ ਵੋਟਾਂ ਨੂੰ ਅੱਗ ਲਾਓ, ਤੁਸੀਂ Punjab ਬਚਾਓ ਯਾਰ, ਠੀਕ ਹੈ, ਠੀਕ ਹੈ।
ਇਨਸਾਨੀਅਤ ਦੀ ਖਾਤਰ ਤੇ ਕੁਛ ਨਾ ਕੁਛ ਕਹਿ ਸਕਦੇ ਨੇ।
ਉਹ ਬੱਚਾ ਸੀਗਾ, ਉਹਦਾ ਦਰਦ ਖੁਦਾ ਦੀ ਕਸਮ ਸਾਡੇ ਕੋਲ ਨਹੀਂ ਵੇਖਿਆ ਜਾ ਰਿਹਾ, ਪਰ ਪੋਲੀਟੀਸ਼ੀਅਨਾਂ ਨੇ ਕਬੂਤਰ ਤਰ੍ਹਾਂ ਅੱਖਾਂ ਬੰਦ ਕਰ ਲਈਆਂ ਨੇ, ਠੀਕ ਹੈ। ਉਹ ਨਹੀਂ ਚਾਹੁੰਦੇ ਕਿ ਇਹ ਨਾ ਨਹੀਂ ਜਾਣ ਇੱਥੋਂ। ਕਿਉਂ? ਉਹ ਕਹਿੰਦੇ ਨੇ ਅਗਰ ਇਹ ਚਲੇ ਗਏ ਇੱਥੋਂ, ਠੀਕ ਹੈ, ਤੇ ਸਾਡੇ ਪੱਲੇ ਕੱਖ ਨਹੀਂ ਹੈ। ਹੋਰ ਕੱਖ ਕੱਖ ਇਹਨਾਂ ਦੇ ਪੱਲੇ ਐਤਕੀ ਵੀ ਨਹੀਂ ਆਣਾ, ਠੀਕ ਹੈ।
ਸਾਡੇ ਵੋਟ ਖਰਾਬ ਹੁੰਦੇ ਨੇ। ਨਹੀਂ ਆ। ਉਹਨਾਂ ਨੇ ਕੀ ਆਖਿਆ? ਉਹਨਾਂ ਨੇ ਕਿਹਾ ਹੁਣ ਉਹੀ ਬੰਦਾ ਇੱਥੇ ਸੀਐਮ ਬਣੇਗਾ, ਉਹੀ ਬੰਦਾ ਇੱਥੇ ਮੰਤਰੀ ਬਣੇਗਾ ਜਿਹੜਾ Punjab ਦੀ ਆਵਾਜ਼ ਦੇ ਨਾਲ ਆਵਾਜ਼ ਚੁੱਕੇਗਾ, ਨਹੀਂ ਤੇ ਸਾਨੂੰ ਨਹੀਂ ਚਾਹੀਦਾ ਕੁਛ ਵੀ, ਸਾਨੂੰ ਨਹੀਂ ਇਹ ਹਕੂਮਤਾਂ ਚਾਹੀਦੀਆਂ, ਗੌਰਮੈਂਟ ਚਾਹੀਦੀ।
ਹਾਂ, ਠੀਕ ਹੈ, ਬਿਲਕੁਲ ਯਾਰ। ਗੱਲ ਕਰਨ ਦਾ ਮਕਸਦ ਇਹ ਵੇ, ਇਹ ਸੀਗੇ ਨਵੇਂ, ਠੀਕ ਹੈ ਜੀ। ਹੋਰ ਦੇਖੋ ਤੁਸੀਂ, ਕੋਈ ਪੈਂਚਰ ਲਾਉਂਦਾ ਸੀ, ਕੋਈ ਮੋਬਾਈਲ ਠੀਕ ਕਰਦਾ ਸੀ। ਉਹ ਪਿੱਛੇ ਤੈਨੂੰ ਵੀਡੀਓ ਵੇਖੀ, ਉਹਨੇ ਕਿਹਾ ਉਹ ਮੋਬਾਈਲ ਵਾਲਾ ਜਿਹੜਾ ਐਮਪੀ ਬਣਿਆ ਸੀਗਾ, ਉਹ ਉਹਦੀ 2 ਕਿੱਲਿਆਂ 'ਚ ਕੋਠੀ ਬਣਦੀ ਪਈ, ਠੀਕ ਹੈ।
ਕੋਠੀ ਵੇਖੋ।
ਕਹਿਣ ਦਾ ਮਤਲਬ, ਠੀਕ ਹੈ, ਇੱਕ ਉਹ ਆਪਣਾ ਕੁੜੀ ਹੈ ਜਿਹੜੀ ਆਪਣਾ ਗਾਉਂਦੀ ਹੈ, ਠੀਕ ਹੈ ਜੀ, ਉਹ ਤੇ ਝੂਠੇ ਲਾਰੇ, 5 ਮਿੰਟਾਂ 'ਚ ਅਸੀਂ ਇੰਜ ਕਰ ਦਾਂਗੇ, 5 ਮਿੰਟਾਂ 'ਚ ਅਸੀਂ ਇੰਜ ਕਰਾਂਗੇ। ਕਹਿੰਦਾ ਇੱਕ ਵਾਅਦਾ ਵੀ ਪੂਰਾ ਨਹੀਂ ਕਿਸੇ ਨੇ ਕੀਤਾ। ਕਿਉਂ? ਸਿਆਸਤ ਦੇ ਵਿੱਚ ਵੀ ਉਹ ਬੰਦਾ ਹੀ ਕਾਮਯਾਬ ਹੈ ਜਿਹਨੂੰ ਸਿਆਸਤ ਦੀ ਹਾਉ ਨਾ ਪਤਾ ਹੈ, ਜਿਹਨੂੰ ਪਤਾ ਹੈ ਕਿ ਯਾਰ ਕਿਵੇਂ ਚੱਲਣਾ ਹੈ।
ਬਿਲਕੁਲ।
ਜਿਹਨੂੰ ਯਕਦਮ ਤੁਸੀਂ ਬਾਂਦਰ ਨੂੰ ਚੁੱਕ ਕੇ ਸੀਟ ਤੇ ਬਹਾ ਦੋਗੇ ਨਾ, ਬਾਂਦਰ ਦੇ ਹੱਥ ਮਾਚਿਸ ਫੜਾ ਦੋਗੇ ਨਾ, ਉਹਨੇ ਸਿਰਫ ਜੰਗਲ ਨੂੰ ਅੱਗ ਲਾਣੀ, ਹੋਰ ਕੁਝ ਨਹੀਂ ਕਰਨਾ, ਠੀਕ ਹੈ, ਠੀਕ ਹੈ।
ਹਾਂ, ਟਪੂਸੀਏ ਮਾਰਨੀ ਇਧਰ ਉਧਰ ਤੇ ਉਧਰ।
ਪਰ ਐਤਕੀ ਦੇਖੋ, ਦੋ ਇਹਨਾਂ ਨੂੰ ਚਾਂਸ ਮਿਲੇ। ਇੱਕ ਹੜ੍ਹ ਦਾ ਚਾਂਸ ਮਿਲਿਆ। ਹੜ੍ਹ ਦੇ ਵਿੱਚ ਵੀ ਇਹਨੂੰ ਚਾਹੀਦਾ ਸੀਗਾ ਕਿ ਪੋਲੀਟੀਸ਼ੀਅਨ ਜਿੰਨੇ ਵੀ ਇਹਨਾਂ Punjab ਨੂੰ ਸੇਫ ਕਰਦੇ, Punjab ਨਾਲ ਲੱਗ ਜਾਂਦੇ।
ਬਿਲਕੁਲ।
ਪਿਛਲੇ ਇਹਨਾਂ ਦੇ ਗੁਨਾਹ ਜਿਹੜੇ ਸੀ ਨਾ ਮਾਫ ਸੀਗੇ, ਠੀਕ ਹੈ।
ਬਿਲਕੁਲ।
ਸਮਝ ਲਓ ਕਿ ਇਹਨਾਂ ਦੇ ਪਿਛਲੇ ਕਾਂਡ ਭੁੱਲ ਜਾਣੇ ਸੀ ਲੋਕਾਂ ਨੇ, ਲੋਕਾਂ ਨੇ ਇਹਨਾਂ ਦਾ ਸਾਥ ਦੇ ਦੇਣਾ ਸੀਗਾ।
ਸਾਥ ਦੇਣਾ ਸੀ, ਬਿਲਕੁਲ।
ਅੱਛਾ, ਇੱਕ ਚਾਂਸ ਉਹ ਵੀ ਨਿਕਲ ਗਿਆ। ਦੂਜਾ ਚਾਂਸ ਇਹ ਬਣਿਆ ਕਿ ਜਦੋਂ ਇੱਥੇ ਵੀ ਉਹ ਪੰਜਾਬੀਆਂ ਦਾ ਸਾਥ ਦੇਣ ਵਾਸਤੇ ਸਟੈਂਡ ਲੈ ਜਾਂਦੇ।
ਮੈਂ ਇਹ ਕਹਿੰਨੀ ਆ ਕਿ ਜਿੰਨੇ ਵੀ ਮੰਤਰੀ ਸ਼ੰਤਰੀ ਜੋ ਵੀ ਨੇ ਯਾਰ, ਸਭ ਦੇ ਬੱਚੇ ਨੇ।
ਹਾਂ।
ਤੇ ਜਿਨ੍ਹਾਂ ਦੇ ਬੱਚੇ ਨੇ, ਮੈਨੂੰ ਨਹੀਂ ਲੱਗਦਾ ਉਹ ਬੰਦੇ ਪੀੜਤ ਨਹੀਂ ਹੋਏ ਹੋਣਗੇ, ਉਹਨਾਂ ਨੂੰ ਇਸ ਬੱਚੇ ਦਾ ਦਰਦ ਤਕਲੀਫ ਨਹੀਂ ਹੋਇਆ ਹੋਏਗਾ। ਇਹ ਤੇ ਮੇਰੇ ਤੇ ਸਮਝ 'ਚ ਗੱਲ ਆਂਦੀ ਨਹੀਂ ਕਿ ਬੰਦੇ ਕਿਵੇਂ ਖਾਮੋਸ਼ ਹੋ ਕੇ ਬਹਿ ਸਕਦੇ ਨੇ। ਜਿਨ੍ਹਾਂ ਦੇ ਬੱਚੇ ਨੇ, ਜਿਨ੍ਹਾਂ ਨੂੰ ਇਸ ਚੀਜ਼ ਦਾ ਅਹਿਸਾਸ ਹੈ, ਉਹ ਤੇ ਕਦੀ ਵੀ ਉਸ ਬੱਚੇ ਦੇ ਨਾਲ ਗਲਤ ਹੁੰਦਾ ਵੇਖ ਹੀ ਨਹੀਂ ਸੀ ਸਕਦੇ।
ਬਿਲਕੁਲ, ਪਰ ਗੱਲ ਕਰਨ ਦੇ ਮਹੱਲਾਂ ਦੇ ਵਿੱਚ ਬੈਠੇ ਜਿਹੜੇ ਨੇ ਨਾ, ਜਿਨ੍ਹਾਂ ਨੂੰ ਪਤਾ ਹੈ ਕਿ ਇੱਥੇ ਠੰਡੀ ਹਵਾ ਵੀ ਨਹੀਂ ਜਾਣੀ ਹੈ, ਠੀਕ ਹੈ, ਇੱਥੇ ਤੱਤੀ ਹਵਾ ਵੀ ਨਹੀਂ ਜਾਣੀ ਹੈ, ਠੀਕ ਹੈ, ਜਦੋਂ ਸਾਡੇ ਬੱਚਿਆਂ ਨੇ ਬਾਹਰ ਨਿਕਲਣਾ ਤੇ ਇੱਕ ਗਨਮੈਨਾਂ ਦੀ 10 10 10 ਬੰਦੇ ਨਾਲ ਸਿਕਿਉਰਿਟੀ ਗਾਰਡ, ਉਹਨਾਂ ਨੂੰ ਕੀ ਜਾਣੇ ਕਿ ਆਪਣਾ ਦਰਦ ਕੀ ਹੈ, ਇਹ ਹੋਲਨਾਕ ਵਾਕਿਆ ਕੀ ਉਹਨਾਂ ਵਾਸਤੇ।
10-10 ਬੰਦੇ ਹੋਣੇ ਨਾਲ। ਬਿਲਕੁਲ।
ਠੀਕ ਹੈ, ਉਹ ਤੇ ਜਿਨ੍ਹਾਂ ਨਾਲ ਬੀਤੀ ਹੈ ਉਹਨਾਂ ਨੂੰ ਪੁੱਛ ਕੇ ਵੇਖੋ ਕੀ ਭਾਅ। ਹੋਰ ਜਿੰਨਾ ਉਹ ਜਿਹੜੇ Punjab ਦੇ ਦੂਸਰੇ ਵਾ ਆਪਣਾ ਇਹ ਜਿਹੜੀ ਲੋਕ ਨੇ, ਜਿਵੇਂ ਆ ਨਿਹੰਗ ਸਿੰਘ ਨੇ ਨਾਲ ਦੂਸਰੇ ਲੋਕ ਨੇ, ਇਹਨਾਂ ਲੋਕਾਂ ਨੂੰ ਦਰਦ ਹੈ, ਇਹਨਾਂ ਲੋਕਾਂ ਨੂੰ Punjab ਦਾ ਅਹਿਸਾਸ ਹੈ, ਇਹਨਾਂ ਨੂੰ ਪਤਾ ਚੱਲ ਗਿਆ ਕਿ ਯਾਰ ਹੁਣ ਇੱਕ ਘਰ ਨਾ ਹੋਇਆ।
ਦਰਦ ਹੈ, ਤਕਲੀਫ ਹੈ।
ਆ ਦੇਖੋ, ਹੁਣ ਇੱਕ ਇਹ ਹੋਇਆ, ਇੱਕ ਦੂਜਾ ਕਹਿੰਦੇ ਜਲੰਧਰ ਹੋਇਆ।
ਹਾਂ।
ਠੀਕ ਹੈ, ਕਹਿਣ ਦਾ ਮਤਲਬ ਕਿ ਹੁਣ ਇਹ ਕੰਮ ਵੱਧਦਾ ਪਿਆ, ਉਹ ਐਵੇਂ ਨਹੀਂ ਆਏ ਨੇ ਨਿਹੰਗ ਸਿੰਘ, ਉਦੋਂ ਹੀ ਆਉਂਦੇ ਨੇ ਜਦੋਂ ਵੇਖਦੇ ਨੇ ਕਿ ਵੀ ਪਾਣੀ ਸਿਰ ਤੋਂ ਟੱਪ ਗਿਆ।
ਘਟਦਾ ਨਹੀਂ, ਟੱਪ ਗਿਆ।
ਠੀਕ ਹੈ, ਪ੍ਰਸ਼ਾਸਨ ਨੂੰ ਪਹਿਲੇ ਤੇ ਇਹ ਹੈ ਪ੍ਰਸ਼ਾਸਨ ਦੇ ਕੋਲ ਪਹੁੰਚਣਾ ਨਹੀਂ ਸੀ ਚਾਹੀਦਾ ਬੰਦਾ, ਉੱਥੇ ਦੇ ਬੰਦਿਆਂ ਨੂੰ ਹੀ ਚਾਹੀਦਾ ਸੀਗਾ ਕਿ ਫੜ ਕੇ ਉਹਨੂੰ ਉਸ ਟਾਈਮ ਵੱਢ ਦਿੰਦੇ। ਠੀਕ ਹੈ, ਪਰ ਅੱਲਾ ਖੈਰ ਰੱਖੇ, ਹੁਣ
ਕੁਛ ਨਾ ਕੁਛ ਹੁਣ ਹੋਏਗਾ,
ਬਦਲਣਗੇ, ਹੁਣ Punjab ਬਦਲੇਗਾ, ਠੀਕ ਹੈ, ਕਿਉਂਕਿ ਲੋਕਾਂ ਨੂੰ ਹੁਣ ਪਤਾ ਚੱਲ ਗਿਆ ਹੈ ਕਿ ਕੌਣ ਸੱਕੇ ਨੇ ਤੇ ਕੌਣ ਮਤਰੇਏ ਨੇ।
ਹਾਲਾਤ ਬਦਲਣਗੇ Punjab. ਮਤਰੇ।
ਠੀਕ ਹੈ, ਕਿਉਂ ਸੱਕੇ ਹੁੰਦੇ ਤੇ ਅੱਗੇ ਆਉਂਦੇ।
ਉਹ ਕਹਿੰਦੇ Punjab 'ਚ ਹੁਣ ਆਨਾਕਾਨੀ ਨਹੀਂ ਚੱਲੇਗੀ, Punjab 'ਚ ਹੁਣ ਇਹ ਨਹੀਂ ਚੱਲੇਗਾ ਜਿਹਦਾ ਬੰਦੇ ਦਾ ਮੂੰਹ ਚੁੱਕਿਆ, ਦਿਲ ਕੀਤਾ ਤੇ ਆ ਕੇ ਤੇ ਇੱਥੇ ਰਹਿ ਲਿਆ ਤੇ ਜ਼ਮੀਨਾਂ ਖਰੀਦ ਲਈਆਂ ਤੇ ਹੋ ਗਿਆ।
ਠੀਕ ਹੈ,
ਹੁਣ Punjab 'ਚ ਵੀ ਰੂਲ ਰੈਗੂਲੇਸ਼ਨ ਹੋਏਗਾ ਤੇ ਫੇਰ ਹੀ ਹੈ।
ਬਿਲਕੁਲ। ਬਾਕੀ ਸਾਰੇ ਭੈਣ ਭਰਾ Punjab ਵਾਸਤੇ ਦੁਆ ਕਰੋ ਕਿ Punjab ਚੜ੍ਹਦੀ ਕਲਾ 'ਚ ਰਵੇ।
ਤੇ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਆਪਣਾ ਖਿਆਲ ਰੱਖੋ, ਰੱਬ ਰਾਖਾ।